ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਕਹੀ ਜਾਂਦਾ ਜੀ ਮੈਂ ਜੀ ਰਿਸ਼ਵਤ ਠਾਤੀ।
ਹੂੰ
ਮੈਨੂੰ ਭਗਵੰਤ ਸਾਹਿਬ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਵੀਰਿਆ ਜਦ ਮੈਨੂੰ ਮਰਜ਼ੀ ਆ ਕੇ ਮਿਲ ਲਈ, ਜਿੱਥੇ ਮਰਜ਼ੀ, ਮੈਂ ਤੈਨੂੰ ਦੱਸੂਗਾ ਤੇ ਕਿਹੜੇ ਮਹਿਕਮੇ ਦੇ ਵਿੱਚੋਂ ਰਿਸ਼ਵਤ ਖਤਮ ਕੀਤੀ ਹੈ।
ਹੂੰ
ਸਾਰਿਆਂ ਨੂੰ ਮੈਂ ਰਿਸ਼ਵਤ ਦਿੱਤੀ ਆ।
ਹੁਣ ਜਿਹੜਾ
ਇੰਨਾ ਮੈਂ ਦੁਖੀ ਹੋਇਆ ਜਾਣੀ ਇੰਨਾ ਗਾਲਾਂ ਕੱਢਦੇ ਆ, ਇਹਦਾ ਦੁਖੀ ਕੀਤਾ ਪਿਆ। ਦਵਾਨੀ ਕਮਾਈ ਨਹੀਂ ਨਹੀਂ ਸਾਰੀ ਉਮਰ, ਨਾ ਮਾਂ ਨੇ ਇਹਨਾਂ ਦੀ ਨੇ, ਨਾ ਇਹ ਨਹੀਂ ਕਮਾਈ ਆ ਦਵਾਨੀ ਇਹਨਾਂ ਮੁੰਡਿਆਂ ਨੇ। ਪੱਚੀ ਪੱਚੀ ਸਾਲ ਦੇ ਹੋਏ ਵਾ, ਦਵਾਨੀ ਕਮਾ ਕੇ ਨਹੀਂ ਨਹੀਂ ਦਿੱਤੀ।
ਕੀ ਕ- ਕੰਮ ਕੀ ਕਰਦੇ ਆ? ਕੰਮ
ਵਿਹਲੇ ਫਿਰਦੇ, ਅਸੀਂ ਤਾਂ ਦੇਖੇ ਨਹੀਂ ਜੀ ਕੋਈ ਕੰਮ ਕਰਦੇ। ਪ੍ਰਾਪਰਟੀ ਮੇਰੀ ਆ। ਪਹਿਲਾਂ ਮੈਂ ਇਹ ਵੀ ਭਗਵੰਤ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਮਾੜਾ ਜਿਹਾ ਦੱਸੋ ਤਾਂ ਸਹੀ ਵੀ ਪ੍ਰਾਪਰਟੀ ਕਿਹਦੀ ਹੁੰਦੀ ਆ। ਮੋਦੀ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ।
ਪ੍ਰਾਪਰਟੀ ਤੁਹਾਡੇ ਨਾਂ ਤੇ?
ਆ ਮੇਰੇ ਨਾਂ ਤੇ ਇੱਕ ਫਰਦਾਂ ਨਿਕਲਦੀਆਂ, ਕਿਹਦੀ ਆ? ਉਹਨਾਂ ਦੀ ਆ ਕਿ ਮੇਰੀ ਆ? ਉਹ ਫੇਰ ਨਹੀਂ ਮੈਨੂੰ ਅੰਦਰ ਵੜਨ ਦਿੰਦੇ। ਬੇਦਖਲ ਮੈਂ ਉਹ ਕੀਤੇ ਉਹ ਆ ਅਖਬਾਰਾਂ 'ਚ ਦਿੱਤੇ ਹੋ ਆ ਜੀ।
ਅੱਛਾ, ਬੇਦਖਲ ਕੀਤੇ ਅਖਬਾਰ 'ਚ ਦਿੱਤੇ ਹੋ।
ਫਿਰ ਅਖਬਾਰਾਂ ਨੂੰ ਤੁਸੀਂ ਮੰਨਦੇ ਹੈਗੀ, ਪੁਲਿਸ ਮੰਨਦੀ ਹੈਗੀ।
ਜਦੋਂ ਤੁਸੀਂ ਪਿੰਡ ਜਾਂਦੇ, ਕੀ ਪਿੰਡ ਤੁਹਾਨੂੰ ਵੜਨ ਨਹੀਂ ਦਿੰਦੇ?
ਪਿੰਡ ਵੜਨ ਨਹੀਂ ਦਿੰਦੇ ਜੀ, ਬਸ ਜਦੇ ਮੁੰਡੇ ਲੈ ਕੇ ਆ ਜਾਂਦਾ, ਗੈਂਗ ਲੈ ਕੇ ਆ ਜਾਂਦਾ।
ਮੁੰਡੇ ਲੈ ਕੇ ਆਏ।
ਮੈਨੂੰ ਵੀ ਕੁੱਟਿਆ। ਮੈਂ ਰਿਪੋਰਟ ਜਿਹੜੀ ਦਿੱਤੀ ਆ, ਜਦ ਦਰਖਤ ਪੱਟੇ, ਫਰਸ਼ ਪੱਟੇ ਆ, ਜਿੱਦਾਂ ਕਹਿੰਦਾ ਜੀ ਐਂ ਤਾਂ ਸਾਰੀ ਉਮਰ ਐਸ਼ ਕੀਤੀ ਆ, ਬਣਾਇਆ ਕੁਛ ਨਹੀਂ। ਅਬੇ ਕੋਠੀ 'ਚ ਜਿਹੜੇ ਆ ਕੇ ਬੈਠੇ ਆਉਣ ਉਹ ਕਿੰਨ ਕੁ ਬਣਾਈ ਆ?
ਅੱਛਾ, ਉੱਥੇ
ਆਹ ਜਿਹੜੇ ਮੇਰੇ ਦਰਖਤ ਪੱਟ ਲਏ ਨਹੀਂ ਆਹ ਸਾਰੇ ਜ਼ਮੀਨ ਵਿੱਚੋਂ ਆ ਮੇਰੀ ਪ੍ਰਾਪਰਟੀ ਚੋਂ ਜੀ ਪੱਟੇ ਆ।
ਇਹ ਜਿਹੜੇ ਤੁਹਾਡੀ ਤੁਹਾਡੀ ਆਪਣੀ ਸੀ ਉਹਦੇ ਵਿੱਚੋਂ
ਬਾ ਹਰੇਕ ਨੂੰ ਇੱਦਾਂ ਕਹਿੰਦੇ ਪੁਲਿਸ ਵਾਲੇ ਨੂੰ, ਕਹਿੰਦੇ ਜੀ ਤੈਂ ਦੂਆ ਵਿਆਹ ਕਰਾਇਆ, ਤੇਰੇ ਨਿਆਣੇ ਆ, ਦਿਆ ਕੱਢੋ ਕਿੱਥੇ ਨਿਆਣੇ। ਆਹ ਦੇਖੋ ਜੀ, ਤਿੰਨ ਪਾਸਪੋਰਟ ਆ ਗਵਰਨਮੈਂਟ ਨੇ ਮੈਨੂੰ ਦਿੱਤੇ ਹੋ ਦਸ ਦਸ ਸਾਲ ਦੇ।
ਨਹੀਂ ਪਾਸਪੋਰਟ। ਇੱਕ ਇਹ ਵੀ ਗੱਲ ਵਿੱਚ ਆ ਰਹੀ ਆ ਵੀ ਜਿਹੜੇ ਪਾਸਪੋਰਟ ਦੇ ਫੇਕ ਬਣਾਏ ਹੋਏ ਆ, ਇਹ ਵੀ ਇਦਾਂ ਦੀ ਗੱਲ ਵੀ ਸੁਣਨ ਚ ਆਈ ਆ ਵੀ ਵੀ ਆਹ ਜਿਹੜੇ ਪਾਸਪੋਰਟ ਤੁਹਾਡੇ ਫੇਕ ਨੇ, ਇਹ ਕੀ ਹੈ?
ਹਾਂਜੀ ਹਾਂਜੀ ਹਾਂ, ਇਦਾਂ ਦੀ ਗੱਲ ਸੁਣਨ ਚ ਆਉਂਦੀ ਆ। ਹਾਂਜੀ ਆ ਬਸ ਉਹਦੇ ਝੂਠੇ ਇਲਜ਼ਾਮ ਲਾਈ ਜਾਂਦੇ ਜੀ, ਝੂਠੇ। ਆ ਦੇਖੋ ਤਿੰਨ ਪਾਸਪੋਰਟ ਆ ਮੇਰੇ ਕੋਲ, ਦਸ ਦਸ ਸਾਲ ਦੇ ਦਿੱਤੇ ਉਹ ਗਵਰਨਮੈਂਟ ਨੇ ਮੈਨੂੰ।
ਓਕੇ। ਅੱਛਾ, ਇਹ ਇਹਨਾਂ ਨੂੰ ਫੇਕ ਕਹਿ ਰਿਹਾ ਵੀ ਇਹ ਫੇਕ ਹੈ।
ਆ ਫੇਕ ਆ, ਇੱਥੇ ਦੀ ਸੁਧੀ ਗਵਰਨਮੈਂਟ ਨੂੰ ਚੈਲੰਜ ਕਰ ਰਹੇ, ਕਹਿੰਦੇ ਫੇਕ ਆ ਬਣਾਇਓ।
ਅੱਛਾ, ਓਕੇ।
ਦਸ ਦਸ ਸਾਲ ਦੇ ਆ ਲੈ ਵੀਜ਼ੇ ਲੱਗੇ ਹੋ, ਸਭ ਕੁਝ ਲੱਗੇ ਹੋ, ਤੀਹ ਸਾਲ ਹੋ ਗਏ ਮੈਨੂੰ ਇਹ ਮੈਨੂੰ ਤਾਂ ਇਹ ਪਾਸਪੋਰਟ ਦਸ ਦਸ ਸਾਲ ਦੇ ਮਿਲੇ ਹੋ। ਐ ਸੱਚ ਬੋਲਦਾ ਨਹੀਂ, ਜਿਹੜਾ ਮਰਜ਼ੀ ਮੈਨੂੰ ਗੁਰਦੁਆਰੇ ਚਾੜੇ।
ਤੁਹਾਨੂੰ ਲੱਗਦਾ ਵੀ ਜਿਹੜਾ ਮਾਨ ਦੇ ਵਾਅਦੇ ਆ ਖੋਖਲੇ ਆ?
ਹਾਂਜੀ ਮੈਂ ਜੀ ਖੋਖਲੇ ਆ ਜੀ, ਖੋਖਲੇ ਆ, ਪੂਰੇ ਖੋਖਲੇ ਆ ਜੀ। ਕੋਈ ਕੁਛ ਕਹੀ ਜਾਵੇ, ਮਾਨ ਸਾਹਿਬ ਮੇਰੇ ਨਾਲ ਆ ਕੇ ਗੱਲ ਕਰ ਲਓ। ਅੱਗੇ ਵੀ ਤਾਂ ਸਰਕਾਰਾਂ ਬਣਦੀਆਂ ਝੂਠ ਨਾਲੇ ਬਣਦੀਆਂ। ਤੁਹਾਡੇ ਸਾਹਮਣੇ ਕਿੰਨੇ ਰੌਲੇ ਪਾ ਕੇ ਬਣਵਾ ਲਏ। ਨਹੀਂ ਭਗਵੰਤ ਮਾਨ ਉਹ ਨਹੀਂ ਸਰਕਾਰ ਮੈਨੂੰ ਮਿਲੇ ਤਾਂ ਸਹੀ, ਦੱਸੇ ਤਾਂ ਸਹੀ ਪਈ ਤੈਂ ਮੈਂ ਰਿਸ਼ਵਤ ਇੱਥੋਂ ਕਟਾਤੀ। ਸਾਰੇ ਮਹਿਕਮਿਆਂ ਨੂੰ ਮੈਂ ਦਿੱਤੀ ਆ ਰਿਸ਼ਵਤ, ਤਾਂ ਵੀ ਨਹੀਂ ਕੰਮ ਹੁੰਦੇ ਸਾਰਿਆਂ ਦੇ। ਮੈਂ ਤੇ ਪਹਿਲਾਂ ਪਹਿਲਾਂ ਕਹਿੰਦੇ ਇੰਨੇ ਪੈਸੇ ਲਵਾਂਗੇ ਬਈ। ਤੁਹਾਡੇ ਮੀਡੀਆ ਸਾਹਮਣੇ ਐਡੇ ਐਡੇ ਪਹਾੜ ਛੱਡਦੇ ਆ ਨਾ ਗੱਲਾਂ ਦੇ, ਅਸੀਂ ਐਨ ਆਰ ਆਈਆਂ ਦੀਆਂ ਜ਼ਮੀਨਾਂ ਦਵਾ ਦੇਣੀਆਂ, ਅਸੀਂ ਕਬਜ਼ੇ ਦਵਾ ਦੇਣੇ ਆ। ਬਾਬਾ ਮੈਂ ਬੈਠਾ ਸਬੂਤ, ਮੇਰੇ ਨਾਲ ਆ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ। ਇਹ ਮੈਂ ਤਾਂ ਜੀ ਇਹੀ ਕਹੂੰਗਾ ਵੀ ਸਾਰਿਆਂ ਨੂੰ ਇਹੀ ਕਹੂੰਗਾ ਵੀ ਜੋ ਤੁਹਾਡਾ ਹੈਗਾ ਵੇਚ ਵੱਟ ਲਓ, ਇੱਥੇ ਕੁਛ ਨਹੀਂ ਹੈਗਾ ਜੀ, ਕੋਈ ਸੁਣਾਈ ਨਹੀਂ ਹੁੰਦੀ। ਐਨ ਆਰ ਆਈਆਂ ਦੀਆਂ ਐਵੇਂ ਗੱਲਾਂ ਬਣਾਈਆਂ ਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਦੋਂ ਸਰਕਾਰ ਬਣੀ ਤੇ ਮਾਨ ਸਾਹਿਬ ਨੇ ਇੱਕ ਫੈਸਲਾ ਲਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਐਨ ਆਰ ਆਈ ਆ, ਉਹ ਵਿਦੇਸ਼ਾਂ ਤੋਂ ਛੱਡ ਕੇ ਆਪਣੇ ਦੇਸ਼ ਵਿੱਚ ਨਿਵੇਸ਼ ਕਰਨਗੇ। ਇੱਥੋਂ ਤੱਕ ਕਿ ਜਿਹੜੇ ਗੋਰੇ ਉਹ ਵੀ ਪੰਜਾਬ ਵਿੱਚ ਆਪਣਾ ਬਿਜ਼ਨਸ ਕਰਨਗੇ। ਪਰ ਜੇ ਗੱਲ ਕਰੀਏ ਤੇ ਐਨ ਆਰ ਆਈ ਭਰਾਵਾਂ ਦੀ, ਤੇ ਐਨ ਆਰ ਆਈ ਤਾਂ ਇੱਥੇ ਅੱਜ ਪੰਜਾਬ ਦੇ ਵਿੱਚ ਰੁਲ ਰਿਹਾ ਹੈ, ਦੁਖੀ ਹੈ ਇੱਥੋਂ ਦੇ ਸਿਸਟਮ ਤੋਂ ਆਇਆ। ਸਾਡੇ ਨਾਲ ਇੱਕ ਐਨ ਆਰ ਆਈ ਨੇ ਜਿਹੜਾ ਆਪਣੇ ਲਈ ਇਨਸਾਫ ਦੇ ਲਈ ਭਟਕ ਰਿਹਾ ਹੈ, ਅੱਜ ਤੱਕ ਇਨਸਾਫ ਨਹੀਂ ਮਿਲਿਆ, ਦਰ ਦਰ ਦੇ ਧੱਕੇ ਖਾ ਰਿਹਾ ਆ। ਪੁਲਿਸ ਕੋਲ ਜਾਂਦਾ, ਉੱਥੋਂ ਉਹਦੀ ਕੋਈ ਸੁਣਵਾਈ ਨਹੀਂ, ਜਿੱਥੇ ਵੀ ਜਾਂਦਾ ਉੱਥੇ ਵੀ ਇਸ ਐਨ ਆਰ ਆਈ ਨੂੰ ਕੋਈ ਪੁੱਛਦਾ ਨਹੀਂ। ਕੀ ਵਜ੍ਹਾ ਹੈ, ਕੀ ਕਾਰਨ ਹੈ, ਕਿਉਂ ਦੁਖੀ ਹੈ, ਕਿਉਂ ਇਹਦਾ ਇਨਸਾਫ ਨਹੀਂ ਹੋ ਰਿਹਾ? ਸਾਡੇ ਨਾਲ ਨੇ N R I Kulveer Singh ji. ਕਿੱਥੋਂ ਦੇ ਰਹਿਣ ਵਾਲੇ ਹੋ, ਕਿੱਥੇ ਵਿਦੇਸ਼ 'ਚ ਰਹਿੰਦੇ ਹੋ?
ਮੇ ਮੇਰਾ ਜੀ ਨਾਂ ਹੈਗਾ ਕੁਲਵੀਰ ਸਿੰਘ, ਮੈਂ ਪਿੰਡ ਕੰਗਾਂ ਦੇ ਰਹਿਣ ਵਾਲਾ। ਮੇਰਾ ਵਿਦੇਸ਼ਾਂ ਵਿੱਚ ਮੈਂ ਰਹਿੰਦਾ ਜੀ, ਇਟਲੀ ਰਹਿੰਦਾ ਜੀ। ਮੈਨੂੰ ਦੋ ਸਾਲ ਹੋ ਗਏ ਜੀ ਆਏ ਨੂੰ, ਪਰ ਮੈਂ ਦਰ ਦਰ ਧੱਕੇ ਖਾਂਦਾ ਜੀ। ਹਜੇ ਮੈਂ ਜਾਣਾ ਵਾਪਸ ਮੁੜ ਕੇ, ਪਰ ਮੇਰੇ ਬਹੁਤ ਦੁਖੀ ਹੋਏ ਆ ਜੀ, ਇੰਨਾ ਕੁ ਦੁਖੀ ਹੋਏ ਆ ਤੁਸੀਂ ਗੱਲੇ ਹੀ ਛੱਡ ਦਿਓ। ਮੈਂ ਦਰ ਦਰ, ਮੇਰੀ ਮਾਂ ਵੀ ਮਾਰ ਦਿੱਤੀ ਉਹਨੇ, ਮੇਰੇ ਨਿਆਣਿਆਂ ਨੇ, ਮੇਰੀ ਘਰਵਾਲੀ ਨੇ, ਮੇਰਾ ਬਾਪ ਵੀ ਮਾਰ ਦਿੱਤਾ, ਪਰ ਮੈਨੂੰ ਇਨਸਾਫ ਨਹੀਂ ਮਿਲਦਾ।
ਵੈਸੇ ਪਰਿਵਾਰਕ ਮੈਂਬਰ ਇੱਥੇ ਹੈ ਕੌਣ ਕੌਣ ਹੈ?
ਇਹ ਮੇਰੇ ਜੀ ਪਰਿਵਾਰ ਹੈਗੇ ਆ, ਮੇਰੇ ਨਿਆਣੇ ਆ, ਵੀਹ ਸਾਲ ਉਹ ਬੜੇ ਕੋਈ ਨਹੀਂ, ਤੇ ਮੇਰੇ ਦੋਏ ਮੁੰਡੇ ਤੇ ਮੇਰੀ ਘਰ ਵਾਲੀ।
ਅੱਛਾ ਜੀ। ਕੀ ਕੀ ਨਾਂ ਆ ਤੇ ਕਿੰਨੀ ਕਿੰਨੀ ਉਮਰ ਦੇ ਨੇ?
ਮਨਪ੍ਰੀਤ ਸਿੰਘ ਇੱਕ ਦਾ ਨਾਂ ਜੀ, ਉਹਦਾ ਹੈਗਾ ਆ ਚੁਰਾਨਵੇਂ ਦਾ, ਇਹ ਨਹੀਂ ਸਤਾਨਵੇਂ ਦਾ ਜਨਮ, ਤੇ ਦੂਜਾ ਜਿਹੜਾ ਗੁਰਜੀਤ ਸਿੰਘ ਆ ਉਹਦਾ ਚੁਰਾਨਵੇਂ ਦਾ ਜਨਮ ਹੈ।
ਓਕੇ, ਠੀਕ ਹੈ। ਤੁਹਾਡੀ ਵਾਈਫ ਕਿੱਥੇ ਰਹਿੰਦੀ ਹੈ?
ਉਹ ਉਹ ਪਹਿਲਾਂ ਰਹਿੰਦੀ ਸੀ ਆਪਣੇ ਪੇਕੀ।
ਅੱਛਾ ਜੀ।
ਜਦੋਂ ਮੇਰੇ ਬਾਪ ਦੀ ਡੈਥ ਹੋਈ, ਕਦੇ ਨਹੀਂ ਉਹ ਬੜੀ ਸਾਡੇ ਆਂਦੀ ਸੀਗੀ, ਚਲੇ ਜਾਂਦੀ ਸੀ, ਵੜਦੀ ਸੀ, ਆ ਜਾਂਦੀ ਸੀ, ਚਲੇ ਜਾਂਦੀ ਸੀ, ਆਪਣਾ ਸਮਾਨ ਵੀ ਸਾਰਾ ਚੱਕ ਕੇ ਲੈ ਗਏ ਸੀ ਚੋਰੀਓਂ।
ਹੂੰ ਹੂੰ ਹੂੰ
ਤੇ ਨਾ ਮੇਰੇ ਵੀਹ ਸਾਲ ਨਹੀਂ ਮੇਰੇ ਮਾਪੇ ਨੂੰ ਰੋਟੀ ਦਿੱਤੀ। ਬਸ ਸਰਨਜੀਤ ਕੌਰ ਹੈ ਜੀ, ਉਹ ਦੋ ਹਜ਼ਾਰ ਇੱਕ ਦੀ ਗਈ ਹੋ ਜੀ, ਤੇਈ ਸਾਲ ਹੋ ਗਏ।
ਨਹੀਂ, ਕੀ ਨਾ ਕੀ ਨਾਮ ਤੁਹਾਡੀ ਵਾਈਫ ਦਾ ਤੇ ਕਦੋਂ ਤੋਂ ਛੱਡ ਕਦੋਂ ਦੇ ਛੱਡ ਕੇ ਗਏ ਤੁਹਾਨੂੰ? ਮਤਲਬ ਤੇਈ ਸਾਲ ਹੋ ਗਏ ਹਾਲੇ ਤੱਕ।
ਫਿਰ ਜਦੋਂ ਮੇਰੇ ਬਾਪ ਦੀ ਡੈਥ ਹੋਈ ਤਾਂ ਉਧਰ ਮੇਰੇ ਬਾਪ ਦੀ ਡੈਥ ਹੋਈ, ਉਹ ਤੇ ਤੀਜੇ ਚੌਥੇ ਦਿਨ ਭੋਗ ਤੇ ਆ ਕੇ ਵੜ ਗਈ।
ਹੂੰ ਅੱਛਾ।
ਅਸੀਂ ਪਿੰਡ ਦੀ ਪੰਚਾਇਤ ਵੀ ਕੀਤੀ, ਮੇਰੇ ਜਿਹੜੇ ਬਾਕੀ ਮਾਸੀ ਆ ਸਾਡੀ, ਮੇਰੇ ਭੈਣਾਂ, ਉਹ ਵੀ ਆਈਆਂ ਸੀਗੀਆਂ।
ਹੂੰ ਹੂੰ ਹੂੰ
ਉਹਨੂੰ ਸਾਡੀ ਇੱਕ ਨਹੀਂ ਮੰਨੀ, ਕਹਿੰਦੀ ਮੈਂ ਨਹੀਂ ਜਾਣਾ, ਮੈਂ ਆਪਣਾ ਹਿੱਸਾ ਲੈਣਾ, ਮੈਂ ਨਹੀਂ ਜਾਣਾ। ਵੀਹ ਸਾਲ ਸਾਡੇ ਮਾਂ ਪਿਓ ਨੂੰ ਉਹਨੂੰ ਰੋਟੀ ਨਹੀਂ ਦਿੱਤੀ, ਨਾ ਮੇਰੇ ਮੁੰਡਿਆਂ ਨੇ।
ਠੀਕ ਹੈ।
ਮੇਰੇ ਵੀਹ ਸਾਲ ਮੇਰੇ ਬੜੇ ਆ ਮੁੰਡੇ, ਅਸੀਂ ਪੜ੍ਹਾਏ, ਅਸੀਂ ਲਿਖਾਏ, ਸਭ ਕੁਝ ਕਰਿਆ।
ਹੂੰ
ਜਦੋਂ ਮੇਰੇ ਮਾਂ ਪਿਓ ਉੱਥੇ ਮਿਲਣ ਜਾਂਦੇ ਸੀਗੇ ਉਹਨਾਂ ਨੂੰ ਤੇ ਉੱਥੇ ਮਿਲਣ ਨਹੀਂ ਸੀ ਦਿੰਦੇ।
ਜੀ। ਹੂੰ
ਹੁਣ ਉਹਨਾਂ ਉਹ ਕਿੱਦਾਂ ਜਾਇਦਾਦ ਦੇ ਦੂਜੇ ਹੋ ਗਏ ਜੀ, ਮਾਲਕ ਹੋ ਗਏ।
ਤੁਸੀਂ ਤੁਸੀਂ ਕਿੰਨੇ ਭੈਣ ਭਰਾ ਹੋ ਇਸ ਵੇਲੇ?
ਮੈਂ ਜੀ ਚਾਰ ਆ ਸੀ, ਮੈਂ ਇਕੱਲਾ ਹੀ ਭਰਾ ਆ, ਤਿੰਨ ਮੇਰੀਆਂ ਭੈਣਾਂ ਆਪਣੀ ਜਗ੍ਹਾ ਵਿਆਹੀਆਂ ਆ, ਉਹ ਆਪਣੇ ਜਗ੍ਹਾ ਸੈੱਟ ਆ ਜੀ।
ਅੱਛਾ, ਓਕੇ। ਤੁਸੀਂ ਕਹਿੰਦੇ ਹੋ ਮੈਨੂੰ ਪੁੱਛਦੇ ਨਹੀਂ, ਕੀ ਵਜ੍ਹਾ ਕੀ ਰਹੀ ਹੈ?
ਹਾਂਜੀ,
ਤੁਹਾਡੇ ਬੱਚੇ ਕਿਉਂ ਅੱਡ ਹੋਏ ਨੇ, ਤੁਹਾਡੀ ਵਾਈਫ ਕਿਉਂ ਅੱਡ ਹੋਈ ਹੈ, ਕੀ ਹੈ ਕੋਈ ਆਪਸੀ ਰੰਜਿਸ਼?
ਮੈਂ ਜੀ ਬਾਹਰ ਗਿਆ ਸੀ ਉੱਨੀ ਸੌ ਸਤਾਨਵੇਂ 'ਚ, ਤੇ ਉਸ ਵੇਲੇ ਪਹਿਲਾਂ ਪੰਜ ਚਾਰ ਸਾਲ ਅਸੀਂ ਸੈੱਟ ਰਹੇ ਹਾਂ।
ਜੀ। ਹੂੰ
ਉਸ ਵੇਲੇ ਮੇਰੇ ਮਾਂ ਪਿਓ ਨੂੰ ਇਹਨੂੰ ਬਾਅਦ ਦੇ ਵਿੱਚ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਨਾ ਸਾਡਾ ਕਹਿਣਾ ਮੰਨਣਾ, ਬਸ ਆਪਣਾ ਕਦੇ ਪੇਕੀ ਚੱਲ ਜਾਣਾ, ਕਦੇ ਦੂਜਾ।
ਅੱਛਾ ਜੀ। ਹੂੰ
ਮੇਰੇ ਮਾਂ ਪਿਓ ਦਾ ਮੇਰਾ ਤਾਂ ਕਹਿਣਾ ਹੀ ਨਹੀਂ ਮੰਨਦੀ ਉਹ।
ਹੂੰ
ਜਦੋਂ ਪੰਜ ਚਾਰ ਕੁ ਸਾਲ ਅਸੀਂ ਸਹੀ ਰਹੇ ਹਾਂ ਜੀ, ਤੇ ਬਾਅਦ ਦੇ ਵਿੱਚ ਬਸ ਇਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ
ਫੇਰ ਇਹ ਉੱਥੇ ਰਹਿਣ ਲੱਗ ਪਈ, ਸਾਡੇ ਤੇ ਇਲਜ਼ਾਮ ਲਾਣੇ।
ਹੂੰ ਕਿਹੜੇ ਪਿੰਡ ਰਹਿੰਦੇ? ਕਿਹੜਾ ਪਿੰਡ?
ਇਹ ਸਰਹਾਲਾ ਰਾਣਵਾਂ ਜੀ।
ਸਰਹਾਲਾ ਰਾਮ।
ਫੇਰ ਸਾਡੇ ਤੇ ਉਹਦੇ ਝੂਠੇ ਇਲਜ਼ਾਮ, ਪਹਿਲਾਂ ਤਾਂ ਝੂਠੇ ਇਲਜ਼ਾਮ ਲਾਈ ਜਾਂਦੀ ਹੈ, ਮੈਨੂੰ ਇਹ ਖਰਚਾ ਨਹੀਂ ਦਿੰਦੇ, ਮੈਨੂੰ ਆਹ ਨਹੀਂ ਦਿੰਦੇ, ਮੈਨੂੰ ਆਹ ਨਹੀਂ ਦਿੰਦੇ, ਜਦ ਕਿ ਸਾਰਾ ਕੁਝ ਦਿੰਦੇ ਆ ਜੀ।
ਹੂੰ ਕਿਹੜੇ ਸੰਨ 'ਚ ਤੁਹਾਡਾ ਵਿਆਹ ਹੋਇਆ ਸੀ?
ਮੇਰਾ ਤਾਂ ਤਰਿਆਨਵੇਂ ਚ ਜੀ, ਉੱਨੀ ਸੌ ਤਰਿਆਨਵੇਂ ਚ।
ਤਰਾਨਵੇਂ 'ਚ ਵਿਆਹ। ਮਤਲਬ ਤਰਾਨਵੇਂ ਤੋਂ ਪੰਜ ਸਾਲ ਤੁਹਾਡੇ ਨਾਲ ਸਹੀ ਰਹੇ ਆ, ਉਸ ਤੋਂ ਬਾਅਦ ਫਿਰ ਉਹ ਚਲੇ ਗਏ ਤੁਹਾਡੇ।
ਪੰਜ ਕੁ ਸਾਲ ਜਦੋਂ ਮੈਂ ਜਦੋਂ ਬਾਹਰ ਗਿਆ ਜੀ, ਉਹ ਤੇ ਬਾਅਦ ਬਸ ਛੇਤੀ ਜਦੋਂ ਮੇਰੀ ਛੋਟੀ ਭੈਣ ਸੀਗੀ ਰਹਿੰਦੀ ਇੱਕ ਵਿਆਹ ਨੂੰ, ਉਹ ਤੇ ਮੇਰੀ ਜਦੋਂ ਮੈਂ ਭੈਣ ਉਹ ਸਾਡੀ ਵਿਆਹਤੀ ਐਨ ਵਧੇ ਜਦੇ ਬਸ ਜੀ ਆਪਣੇ ਰੰਗ ਦਿਖਾਲਣੇ ਸ਼ੁਰੂ ਕਰ ਦਿੱਤੇ।
ਹੂੰ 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 ਹੂੰ
ਬਾ ਜਦੇ ਤੰਗ ਕਰਨਾ ਮਾਂ ਪਿਓ ਨੂੰ, ਮੈਨੂੰ, ਮੈਂ ਵੀ ਫੋਨ ਫਾਨ ਕਰਨੇ ਤਾਂ ਕਹਿਣਾ ਮੰਨਣਾ ਹੀ ਨਹੀਂ।
ਹੂੰ ਅੱਛਾ, ਤੁਸੀਂ ਵਿਦੇਸ਼ ਕਦੋਂ ਗਏ? ਕਿਹੜੇ ਸੰਨ 'ਚ ਗਏ ਸੀ?
ਮੈਂ ਗਿਆ ਜੀ ਪਹਿਲਾਂ ਤਾਂ ਸਤਾਨਵੇਂ ਚ ਗਿਆ ਸੀ, ਉਹ ਤੇ ਬਾਅਦ ਫਿਰ ਮੈਨੂੰ ਇਹਨੇ ਫੜਾਤਾ ਸੀ ਇੰਗਲੈਂਡ ਤੋਂ।
ਕਿ ਕਿੱਥੇ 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 ਗਏ ਸੀ?
ਪਹਿਲਾਂ ਇੰਗਲੈਂਡ ਗਿਆ ਸੀ ਜੀ, ਇਹਨੇ ਮੈਨੂੰ ਉਧਰੋਂ ਫੜਾਤਾ ਸੀਗਾ।
ਅੱਛਾ, ਇੰਗਲੈਂਡ ਗਏ ਪਹਿਲਾਂ। ਠੀਕ ਹੈ, ਠੀਕ ਹੈ।
ਫਿਰ ਆ ਕੇ ਜਦੋਂ ਮੈਂ ਸਾਲ ਦੋ ਸਾਲ ਇੱਥੇ ਰਿਹਾ ਜੀ, ਇਹਨੇ ਉਹ ਮੈਨੂੰ ਫੜਾਇਆ ਜਿੱਦਾਂ ਪੁਲਿਸ ਕੋਲ ਝੂਠੇ ਇਲਜ਼ਾਮ, ਮੈਨੂੰ ਕੁੱਟ ਦਿੱਤਾ, ਮੈਨੂੰ ਮਾਰ ਦਿੱਤਾ, ਮੈਨੂੰ ਫਲਾਨਾ।
ਹੂੰ ਹੂੰ
ਜਦੋਂ ਅਸੀਂ ਹੁਣ ਬਾਅਦ ਦੇ ਵਿੱਚ ਫਿਰ ਪਤੇ ਵੀ ਕੀਤੇ ਆ ਤੇ ਇਹ ਉੱਦਾਂ ਜਾ ਕੇ ਹਸਪਤਾਲ ਵਿੱਚ ਪੈ ਜਾਂਦੀ ਸੀ, ਉੱਦਾਂ ਝੂਠੇ ਇਲਜ਼ਾਮੇ ਲਾਈ ਜਾਂਦੀ, ਪਹਿਲਾਂ ਤੇ ਝੂਠੇ ਹੀ ਬਸ।
ਹੂੰ ਅੱਛਾ ਅੱਛਾ।
ਮੇਰਾ ਪਰਿਵਾਰ ਤਾਂ ਇੰਨਾ ਵਧੀਆ, ਮੇਰੇ ਮਾਂ ਪਿਓ ਆ ਨਾ ਕੋਈ, ਤੁਸੀਂ ਮੈਂ ਕਹਿੰਦਾ ਜੀ ਕੋਈ ਪੈਦਾ ਹੀ ਨਹੀਂ ਹੋ ਸਕਦਾ ਉੱਦਾਂ ਦਾ।
ਕਦੇ ਕਦੇ ਕੰਪਰੋਮਾਈਜ਼ ਕਰਨ ਦੀ ਸਲਾਹ ਨਹੀਂ ਕੀਤੀ ਕਦੇ ਰਿਸ਼ਤੇਦਾਰਾਂ 'ਚ ਬਹਿ ਕੇ ਵੀ ਵੀ ਕਦੇ ਆ ਜਾਵੇ, ਮੰਨ ਜਾਣ?
ਹਾਂਜੀ, ਬਥੇਰੀ ਵਾਰੀ ਜੀ, ਬਹੁਤ ਜੀ ਬਹੁਤ। ਨਹੀਂ ਉਹ ਮੰਨਦੀ ਨਹੀਂ ਜੀ, ਮੰਨੀ ਨਹੀਂ ਜੀ।
ਮੰਨਦੀ ਨਹੀਂ, ਮੰਨੀ ਨਹੀਂ।
ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਕੇਸ ਲਾਤਾ ਡਿਵੋਰਸ ਦਾ।
ਅੱਛਾ, Divorce case.
ਹਾਂਜੀ, ਫਿਰ ਉਹ ਤੇ ਬਾਅਦ ਜਦੋਂ ਡਿਵੋਰਸ ਦਾ ਕੇਸ ਲਾਇਆ ਤਾਂ ਉਹਦੇ ਬਾਅਦ ਚੱਲ ਕਰੋਨਾ ਆ ਗਿਆ।
ਹਾਂਜੀ,
ਕਰੋਨੇ ਦੇ ਬਾਅਦ ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੇ ਬਾਪ ਦੀ ਡੈਥ ਹੋ ਗਈ।
ਓਕੇ।
ਇਹ ਕਹੀ ਜਾਂਦੇ ਕੇਸ ਵਾਪਸ ਲਿਆ, ਕੇਸ ਵਾਪਸ ਨਹੀਂ ਸੀ ਲਿਆ, ਉਹ ਸਿਰਫ ਵਕੀਲ ਬਦਲਿਆ ਸੀ, ਵਕੀਲ ਬਦਲਿਆ ਸੀ।
ਹਾਂ, ਵਕੀਲ ਬਦਲਿਆ। ਠੀਕ ਹੈ।
ਇਹ ਕਹੀ ਜਾਂਦੇ ਕੇਸ ਵਾਪਸ ਲੈ ਲਿਆ ਸੀਗਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕਿ ਅਸੀਂ ਵਕੀਲ ਬਦਲ ਲਿਆ।
ਹੂੰ
ਪਹਿਲਾਂ ਸਾਡਾ ਮਦਨ ਗੋਪਾਲ ਵਕੀਲ ਸੀਗਾ, ਉਹਦੇ ਕੋਲ ਲਾਇਆ ਸੀਗਾ।
ਅੱਛਾ ਜੀ। ਹੂੰ ਚਲੋ ਫਿਰ
ਉਹ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਜੀ, ਬੰਦਾ ਕਹਿੰਦਾ ਚਲੋ ਸੋਚ ਵਧੀਆ ਵੀ ਚਲੋ ਛੇਤੀ ਮੇਰਾ ਛੁਟਕਾਰਾ ਹੋਵੇ, ਛੇਤੀ ਹੋਵੇ।
ਜੀ ਜੀ
ਫਿਰ ਅਸੀਂ ਮਹਿੰਗਾ ਵਕੀਲ ਕਰ ਲਿਆ।
ਠੀਕ ਹੈ,
ਉਹ ਮਹਿੰਗਾ ਵਕੀਲ ਕਰਿਆ ਤਾਂ ਉਹ ਮਰ ਗਿਆ ਜੀ।
ਠੀਕ ਹੈ।
ਉਹ ਤੇ ਬਾਅਦ ਜਦੋਂ ਮੈਂ ਫਿਰ ਕੀਤਾ ਸਿਆਣ ਸਾਹਿਬ ਕੀਤੇ, ਉਹ ਤੇ ਬਾਅਦ ਮੇਰਾ ਬਾਪ ਗੁਜ਼ਰ ਗਿਆ।
ਹੂੰ ਓਕੇ, ਮਤਲਬ ਕੋਈ ਨਾ ਕੋਈ ਪ੍ਰੋਬਲਮ, ਕੋਈ ਕੋਈ ਪ੍ਰੋਬਲਮ ਆਉਂਦੀ ਰਹੀ।
ਇਦਾਂ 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 ਪ੍ਰੋਬਲਮਾਂ ਹੁੰਦੀਆਂ ਰਹੀਆਂ।
ਕੇਸ ਕੇਸ ਕੰਟੀ ਕੇਸ ਕੇਸ ਤੁਹਾਡਾ ਕੰਟੀਨਿਊ ਰਿਹਾ, ਕਦੇ ਕੋਈ ਪ੍ਰੋਬਲਮ ਆ ਰਹੀ ਹੈ?
ਹੋਰ ਕੇਸ ਕੋਸ ਕੋਈ ਅਸੀਂ ਵਾਪਸ ਨਹੀਂ ਲਿਆ, ਜਦ ਦਾ ਹੀ ਚੱਲਦਾ ਜੀ ਕੇਸ ਕੇਸ ਅਸੀਂ।
ਕਦੇ ਕਦੇ ਅਦਾਲਤ 'ਚ ਪੇਸ਼ ਹੋਈ ਹੈ ਇਹ? ਜਾਂਦੀ ਰਹੀ ਹੈ?
ਹਾਂਜੀ, ਆਹੋ ਹੁਣ ਤਰੀਕਾਂ ਪੈਂਦੀਆਂ, ਮੈਂ ਵੀ ਜਾਂਦਾ, ਉਹ ਵੀ ਜਾਂਦੀ ਹੈ, ਜਿੱਦਾਂ ਤਰੀਕਾਂ ਪੈਂਦੀਆਂ, ਪਰ ਲੈਣਾ ਤਾਂ ਮੈਂ ਡਿਵੋਰਸ ਹੀ ਆ।
ਜਾਂਦੀ ਹੈ। ਹਾਂ, ਅੱਛਾ, ਓਕੇ।
ਉਹ ਤਾਂ ਚਲੋ ਹੁਣ ਦੇਖੋ ਅਦਾਲਤ ਕਦੋਂ, ਇੱਥੇ ਤਾਂ ਤਰੀਕਾਂ ਪਈ ਜਾਂਦੀਆਂ ਜੀ, ਵਕੀਲ ਕਹੀ ਜਾਂਦੇ ਅੱਜ ਕਰਾ ਦਿੰਦੇ, ਕੱਲ੍ਹ ਕਰਾ ਦਿੰਦੇ ਆ, ਐਂ ਤਲਾਕ ਕਰਾ ਦੇਵਾਂਗੇ, ਆਹ ਦਵਾ ਦੇਵਾਂਗੇ।
ਚਲੋ ਉਹ ਤਾਂ ਉਹ ਤਾਂ ਕੋਰਟ ਦੇ ਮਾਮਲੇ। ਜੀ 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 ਜੀ।
ਉਹ ਤੁਹਾਨੂੰ ਪਤਾ ਹੀ ਹੈ ਇੱਥੇ ਦੇ ਸਿਸਟਮ ਦਾ ਜੀ, ਜਿੱਥੇ ਮਰਜ਼ੀ ਚੱਲ ਜਾਓ।
ਤੇ ਜੇ ਗੱਲ ਕਰੀਏ ਗੱਲ ਕਰੀਏ ਪਿੰਡ ਕੰਗਾ ਦੇ ਵਿੱਚ ਤੁਸੀਂ ਉੱਥੇ ਜੰਮੇ ਪਲੇ, ਉੱਥੋਂ ਤੁਸੀਂ ਵਿਦੇਸ਼ ਗਏ, ਜਿਹੜੀ ਪ੍ਰਾਪਰਟੀ ਆ ਕਿੰਨੀ ਸੀ?
ਹਾਂਜੀ ਹਾਂਜੀ।
ਕਿ ਆ ਵਿਰਾਸਤੀ ਸੀ ਤੁਹਾਡੀ?
ਨਹੀਂ ਜੀ, ਪ੍ਰਾਪਰਟੀ ਸਾਰੀ ਮੇਰੇ ਬਾਪ ਨੇ ਖਰੀਦੀ ਉਹ, ਔਰ ਬਟਾ ਕੇ ਮੈਂ ਲਿਆਇਆ ਉਹਨੂੰ ਸਾਰਾ ਹੀ।
ਜੀ। ਅੱਛਾ।
ਪਹਿਲਾਂ ਦੋ ਜਗ੍ਹਾ ਸੀ ਸਾਡੀ ਜ਼ਮੀਨ, ਅਸੀਂ ਬਟਾ ਕੇ ਲਿਆਂਦੀ ਆ ਪੈਸਾ ਦੇ ਕੇ।
ਹੂੰ
ਤੇ ਬ- ਸਾਡੀ ਕੋਈ ਜੱਦੀ ਜ਼ਮੀਨ ਨਹੀਂ ਹੈਗੀ।
ਹੂੰ ਹੂੰ
ਜੱਦੀ ਜ਼ਮੀਨ ਉਹਨੂੰ ਗਿਣਿਆ ਜਾਂਦਾ ਜਿਹੜੀ ਪੰਜਾਂ ਛੇਆਂ ਪੁਸਤਕਾਂ ਤੋਂ ਚੱਲਦੀ ਜਾਂਦੀ ਹੋਵੇ।
ਜਲਦੀ ਆਵੇ ਜੀ।
ਸਾਡੀ ਤਾਂ ਜ਼ਮੀਨ ਹੈ ਜੱਦੀ ਹੈ ਨਹੀਂ, ਮੇਰੇ ਬਾਪ ਦੀ ਜ਼ਮੀਨ ਹੈ, ਮ- ਬਾਪ ਨੇ ਖਰੀਦੀ ਆ, ਬਾਪ ਤੇ ਬਾਅਦ ਉਹਨੂੰ ਮੈਨੂੰ ਦਿੱਤੀ ਆ ਤੇ ਬ- ਬਾਅਦ ਦੇ ਵਿੱਚ ਵਟਾ ਕੇ ਮੈਂ ਲਿਆ ਆ।
ਅੱਛਾ ਜੀ, ਅੱਛਾ।
ਸਾਰਾ ਉੱਥੇ ਮਕਾਨ ਪਾਏ, ਫਰਸ਼ ਪਾਏ।
ਹੂੰ
ਜਿੱਦਾਂ ਮੇਰਾ ਮੁੰਡਾ ਆ, ਹੁਣ ਮੈਂ ਰਿਪੋਰਟ ਜਿਹੜੀ ਦਿੱਤੀ ਆ, ਜਦ ਦਰਖਤ ਪੱਟੇ, ਫਰਸ਼ ਪੱਟੇ ਆ, ਜਿੱਦਾਂ ਕਹਿੰਦਾ ਜੀ ਐਂ ਤਾਂ ਸਾਰੀ ਉਮਰ ਐਸ਼ ਕੀਤੀ ਆ, ਬਣਾਇਆ ਕੁਛ ਨਹੀਂ।
ਹੂੰ ਹੂੰ ਹੂੰ
ਅਬੇ ਕੋਠੀ 'ਚ ਜਿਹੜੇ ਆ ਕੇ ਬੈਠੇ ਆ, ਉਹ ਉਹ ਕਿੰਨ ਕੁ ਬਣਾਈ ਆ?
ਅੱਛਾ, ਉੱਥੇ ਕਿੰਨੇ ਖੇਤ ਆ ਤੇ ਕਿੰਨੀ ਮਤਲਬ ਮਕਾਨ ਆ ਤੁਹਾਡਾ?
ਪੰਜ ਖੇਤ, ਦੋ ਕਨਾਲਾਂ ਹੈ ਜੀ।
ਪੰਜ ਖੇਤ ਦੋ ਕਨਾਲ ਤੁਹਾਡਾ ਆਪਣੀ ਜ਼ਮੀਨ ਵੀ ਹੈ, ਉਹਦੇ ਵਿੱਚ ਤੁਸੀਂ ਮਕਾਨ ਵੀ ਪਾਇਆ।
ਹਾਂਜੀ, ਉੱਥੇ ਮਕਾਨ ਪਾਏ ਹੋ। ਹਾਂਜੀ, ਮਕਾਨ ਵੀ ਪਾਏ ਹੋ ਜੀ।
ਕਿੰਨੀ ਕਿੰਨੀ ਕਾਸਟ ਹੈ ਮਕਾਨ ਤੇ ਲੱਗੀ ਹੋਈ ਹੈ ਤੁਹਾਡੀ?
ਉਹਦੇ ਉੱਤੇ ਉਸ ਵੇਲੇ ਲੱਗੇ ਗਿਆ ਸੀ ਜੀ ਪੰਜ ਛੇ ਲੱਖ ਰੁਪਈਆ।
ਪੰਜ ਛੇ ਲੱਖ ਰੁਪਏ।
ਹਾਂਜੀ,
ਤੇ ਹੁਣ ਮੁੱਦਾ ਕੀ ਆ, ਜਦੋਂ ਤੁਸੀਂ ਪਿੰਡ ਜਾਂਦੇ ਕੀ ਪਿੰਡ ਤੁਹਾਨੂੰ ਵੜਨ ਨਹੀਂ ਦਿੰਦੇ?
ਪਿੰਡ ਵੜਨ ਨਹੀਂ ਦਿੰਦੇ ਜੀ, ਬਸ ਬ- ਜਦੇ ਮੁੰਡੇ ਲੈ ਕੇ ਆ ਜਾਂਦਾ, ਗੈਂਗ ਲੈ ਕੇ ਆ ਜਾਂਦਾ।
ਮੁੰਡੇ ਲੈ ਕੇ ਜਾਂਦੇ।
ਮੈਨੂੰ ਵੀ ਕੁੱਟਿਆ, ਮੇਰੀ ਮਾਂ ਨੂੰ ਵੀ ਕੁੱਟਿਆ, ਉਹ ਵੀ ਤਲ ਤਰਲੇ ਲੈ ਲੈ ਮੇਰੀ ਮਾਂ ਨੇ ਜੀ।
ਹੂੰ ਅੱਛਾ
ਉਹ ਮੈਂ ਉਹਨੂੰ ਚੰਡੀਗੜ੍ਹ ਮੋਹਾਲੀ ਜਿਹੜੀ ਸਾਡੀ ਐਨ ਆਰ ਆਈਆਂ ਦੀ ਪੁਲਿਸ ਆ, ਉੱਥੇ ਵੀ ਉਹਨੂੰ ਲੈ ਕੇ ਗਿਆ ਮੈਂ, ਉੱਥੇ ਵੀ ਨਹੀਂ ਉਹਦੀ ਉਹਦੀ ਸੁਣਾਈ ਹੋਈ ਸਾਡੀ, ਕਿਤੇ ਨਹੀਂ ਸੁਣਾਈ ਹੋਈ, ਪੁੱਛਦਾ ਹੀ ਨਹੀਂ ਸਾਨੂੰ ਕੋਈ ਵੀ।
ਜੀ, ਅੱਛਾ ਜੀ।
ਜਿੱਦਾਂ ਉੱਥੇ ਉਹ ਵਿਚਾਰੀ ਕਲਾ ਪਲਾ ਕੇ ਆਪ ਦੁਨੀਆ ਨੂੰ ਛੱਡ ਕੇ ਚਲੇ ਗਈ, ਮਰ ਗਏ। ਜਾਣੀ ਇੰਨਾ ਮੁੰਡੇ ਨੇ ਕੁੱਟਿਆ, ਮੇਰੀ ਭੈਣ ਨੂੰ ਮੁੰਡੇ ਨੇ ਕੁੱਟਿਆ, ਮੈਨੂੰ ਕੁੱਟਿਆ, ਦੋ ਦਿਨ ਮੈਂ ਹਸਪਤਾਲ ਵਿੱਚ ਰਿਹਾ।
ਹੂੰ
ਪੁਲਿਸ ਇੱਕ ਹੱਥੇ ਨਹੀਂ ਪਾਉਂਦੀ ਉਹਨਾਂ ਨੂੰ।
ਕੀ ਵਜ੍ਹਾ ਕੀ ਰਹਿੰਦੀ ਹੈ ਕਿ ਜਦੋਂ ਤੁਸੀਂ ਪੁਲਿਸ ਕੋਲ ਜਾਂਦੇ ਹੋ ਤੁਹਾਡੇ ਕੰਪਲੇਂਟ ਦੇ?
ਪਤਾ ਨਹੀਂ ਜੀ, ਪਤਾ ਨਹੀਂ। ਉਹ ਕਹਿੰਦੇ ਬਸ ਅਸੀਂ ਤੇਰੇ ਪਰਿਵਾਰ ਆ ਇਹ ਤੇਰੇ, ਅਸੀਂ ਕੀ ਕਰੀਏ?
ਅੱਛਾ ਜੀ, ਨਹੀਂ ਪਰਿਵਾਰ ਤਾਂ ਕਿਆ?
ਤੇ ਦੱਸੋ, ਪਰਿਵਾਰ ਤਾਂ ਹੁਣ ਮੈਨੂੰ ਮਾਰ ਦੋਗਾ, ਬੇਦਖਲ ਮੈਂ ਉਹ ਕੀਤੇ ਹੋ ਆ, ਅਖਬਾਰਾਂ 'ਚ ਦਿੱਤੇ ਹੋ ਆ ਜੀ।
ਅੱਛਾ, ਬੇਦਖਲ ਕੀਤੇ ਅਖਬਾਰ 'ਚ ਦਿੱਤੇ ਹੋਏ।
ਫਿਰ ਅਖਬਾਰਾਂ ਨੂੰ ਤੇ ਤੁਸੀਂ ਮੰਨਦੇ ਹੈਗੀ, ਪੁਲਿਸ ਮੰਨਦੀ ਹੈਗੀ।
ਹੂੰ
ਅਖਬਾਰਾਂ ਦੇ ਵਿੱਚ ਉਸ ਵੇਲੇ ਕਹਿੰਦੇ ਆ ਜੀ ਆਹ ਐਫੀਡੈਵਿਟ ਲਿਆਓ, ਸਭ ਕੁਝ ਲਾ ਕੇ ਸਾਰੇ, ਹਾਂਜੀ, ਸਾਰੇ ਪੇਪਰ ਲਾ ਕੇ, ਪੈਸਾ ਲਾ ਕੇ ਫਿਰ ਮੈਂ ਬੇਦਖਲ ਕੀਤੇ ਹੋ ਆ ਉਹ ਸਾਰੇ ਬ- ਬੇਦਖਲ ਵੀ ਦੋ ਹਜ਼ਾਰ ਇੱਕੀ ਦੇ ਕੀਤੇ ਹੋ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬੇਦਖਲੀ ਮਿਲਦੇ ਆ। ਹੂੰ ਅੱਛਾ।
ਫਿਰ ਬ- ਮੰਨਦੀ ਨਹੀਂ ਪੁਲਿਸ, ਹੀ ਨਹੀਂ ਮੰਨਦੀ ਹੈਗੀ।
ਹੂੰ
ਸਾਰੇ ਪਾਸੇ ਕੰਪਲੇਂਟਾਂ ਦੇਖ ਲਓ, ਐਨ ਆਰ ਆਈਆਂ ਨੂੰ ਦਿੱਤੀਆਂ ਆ, ਐਨ ਆਰ ਆਈ ਸਭਾ ਹੁਣ ਪੰਜਾਬ 'ਚ ਦਿੱਤੀ ਆ ਆਪਣੇ।
ਅੱਛਾ ਜੀ, ਸਾਹਿਬ ਨੂੰ ਦੇ ਪ੍ਰਧਾਨ ਰਵਿੰਦਰ ਕੌਰ,
ਆਹ ਦੇਖ ਲਓ ਜਿੰਨੀਆਂ ਦਿੱਤੀਆਂ, ਸਾਰੇ ਨੰਬਰ ਇਹਦੇ ਵਿੱਚ ਲੱਗੇ ਹੋ, ਜਿੰਨੀਆਂ ਰਿਪੋਰਟਾਂ ਦਿੱਤੀਆਂ।
ਤੇ ਦੇਖ ਸਕਦੇ ਹੋ ਕੰਪਲੇਂਟ।
ਆਹ ਜਿਹੜੇ ਮੇਰੇ ਦਰਖਤ ਪੱਟ ਲਏ ਨਹੀਂ, ਆਹ ਸਾਰੇ ਜ਼ਮੀਨ ਵਿੱਚੋਂ ਆ ਸਰ, ਮੇਰੀ ਪ੍ਰਾਪਰਟੀ ਚੋਂ ਜੀ ਪੱਟੇ ਆ।
ਅੱਛਾ, ਇਹ ਜਿਹੜੀ ਤੁਹਾਡੀ ਤੁਹਾਡੀ ਆਪਣੀ ਪ੍ਰਾਪਰਟੀ ਸੀਗੀ ਜਿਹੜੀ ਕੇਸ ਸੀ, ਉਹਦੇ ਵਿੱਚੋਂ ਦਰਖਤ ਪੱਟੇ ਆ, ਹੋਰ ਕੀ ਕੀ?
ਪੰਜ ਲੱਖ ਦਾ ਨੁਕਸਾਨ ਕਰਤਾ ਜੀ। ਵਿੱਚ ਜਨਰੇਟਰ ਸੀ, ਜਨਰੇਟਰ ਚੋਰੀ ਕਰ ਲਿਆ, ਵੱਡਾ ਜਨਰੇਟਰ ਅਸੀਂ ਲੈ ਲੈ ਕੇ ਰੱਖਿਆ ਸੀਗਾ।
ਅੱਛਾ ਜੀ। ਹਾਂ
ਫਿਰ ਬਾਲੇ ਸੀਗੇ, ਜ- ਜਦੋਂ ਅਸੀਂ ਕੋਠੀ ਪਾਈ ਆ ਸਾਰੇ ਅੰਦਰ ਭਰਿਆ ਸੀ, ਵਿੱਚੇ ਬਾਲੇ, ਵਿੱਚੇ ਦਰ ਤਾਕੀਆਂ, ਵਿੱਚੇ ਲੋਹਾ।
ਹੂੰ ਜੀ।
ਹੁਣ ਉੱਥੇ ਹੈ ਨਹੀਂ ਕੁਛ, ਹੋਣਾ ਨਹੀਂ ਨਿਕਲੂਗਾ, ਮਾੜਾ ਮੋਟਾ ਨਿਕਲੂਗਾ।
ਹੂੰ ਹੂੰ
ਯਾਨੀ ਪੰਜ ਲੱਖ ਦਾ ਮੈਂ ਸਮਾਨ ਇਹਨੇ ਚੋਰੀ ਕਰ ਲਿਆ।
ਇਹ ਤੁਸੀਂ ਕਿੱਦਣ ਕਿੱਦਣ ਜਾ ਕੇ ਦੇਖਿਆ ਵੀ ਇਹ ਮੇਰਾ ਨੁਕਸਾਨ ਹੋਇਆ?
ਇਹ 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 ਥੋੜੇ ਦਿਨੇ ਹੋਇਆ ਜੀ ਮੈਨੂੰ, ਜਿੱਦਣ ਕੰਪਲੇਂਟ, ਉਹ ਤੋਂ ਬਾਅਦ ਮੈਂ ਜਦੇ ਕੰਪਲੇਂਟ ਦੇ ਦਿੱਤੀ, ਕਿਉਂਕਿ ਮੈਂ ਤਾਂ ਡਰਦਾ ਡਰਦਾ ਜਾਂਦਾ ਉੱਥੇ, ਪ- ਕਿਉਂਕਿ ਮੈਨੂੰ ਤਾਂ ਪ- ਹਾਂਜੀ, ਇਹ ਵੀ ਦਿੱਤੀ ਹੈ ਜੀ, ਇਹ ਇਹ ਐਸਪੀ ਨੂੰ ਦਿੱਤੀ ਸੀ ਨਵੇਂ ਸ਼ਹਿਰ ਨੂੰ ਜੀ।
ਥੋੜੇ ਥੋੜੇ। ਅੱਛਾ ਜੀ, ਇਹ ਆਹ ਦਿੱਤੀ ਕੰਪਲੇਂਟ ਤੁਸੀਂ? ਅੱਛਾ ਜੀ,
ਉਹਨ ਫਿਰ ਮਾਰ ਕਰ ਦਿੱਤੀ ਆਪਣੇ ਡੀਐਸਪੀ ਨੂੰ ਆਪਣੇ।
ਅੱਛਾ ਜੀ, ਐਸਪੀ ਜੀ,
ਇਹ ਇਹ ਦਿੱਤੀ ਉਹ ਆ ਜੀ ਪੰਜਾਬ ਆਪਣੇ Jalandhar N R I Sabha Jalandhar ਦੀ।
N R I Sabha Punjabi. ਅੱਛਾ, ਜੇ ਜਿਹੜੀ ਤੁਸੀਂ ਇੱਕ ਐਸਪੀ ਸਾਹਿਬ ਨੂੰ ਦਿੱਤੀ ਕੰਪਲੇਂਟ, ਉਹਦੀ ਫਾਰਵਰਡ ਕਿਹਨੂੰ ਕੀਤੀ ਗਈ ਸੀਗੀ?
ਹਾਂਜੀ ਹਾਂਜੀ, ਉਹਦੀ ਡੀਐਸਪੀ ਨੂੰ ਕੀਤੀ ਹੈ ਜੀ, ਅਹ ਮਾਧਵੀ ਸ਼ਰਮਾ ਨੂੰ ਜੀ।
ਕਿਹੜੇ ਮੈਂ ਕੌਣ ਮੈਡੀ ਤੁਹਾਨੂੰ ਬੁਲਾਇਆ, ਕੋਈ ਬਿਆਨਬਾਜ਼ੀ ਹੋਈ?
ਮੈਨੂੰ ਬੁਲਾਇਆ ਜੀ, ਬਿਆਨ ਲੈ ਲਿਆ ਉਹਨੇ, ਪੇਪਰ ਸਾਰੇ ਲੈ, ਪਰ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਕਿੰਨੀ ਦੇਰ ਹੋ ਗਈ ਇਹਨੂੰ ਲੈ ਨੂੰ?
ਉਹਨੂੰ ਹੋਏਗਾ ਜੀ ਹੁਣ ਹਫਤਾ ਹੋ ਚੱਲਿਆ ਜੀ, ਹਫਤਾ ਇੱਕ ਹੋ ਗਿਆ ਜੀ ਬਿਆਨ ਲਿਆ ਨੂੰ ਜਿੱਦਾਂ।
ਅੱਛਾ, ਕਾਰਵਾਈ ਕੋਈ। ਤੇ ਤੁਸੀਂ ਪੰਜਾਬ ਦੀ ਐਨ ਆਰ I ਸਭਾ ਦੀ ਜਿਹੜੀ ਪ੍ਰਧਾਨ ਹੈ ਪ੍ਰਵਿੰਦਰ ਕੌਰ ਬੰਗਾ ਜੀ, ਉਹ ਕੋ ਗਏ, ਉਹਨਾਂ ਨੇ ਕੀ ਭਰੋਸਾ ਦਿੱਤਾ?
ਹਾਂ, ਉਹਦੇ ਕੋਲ ਵੀ ਗਿਆ ਜੀ, ਉਹਦੇ ਕੋਲ ਸਪੈਸ਼ਲ ਮੈਨੂੰ jalandhar ਉਹਨੂੰ ਸੱਦਿਆ ਗਿਆ ਉਹਦੇ ਕੋਲ, ਉਹ ਕਹਿੰਦੀ ਜੀ ਮੈਂ ਤੇਰਾ ਕੰਮ ਕਰਾਉਂਗੀ, ਪਰ ਹਜੇ ਤੱਕ ਕੋਈ ਨਹੀਂ ਕਰਾਇਆ ਜੀ।
ਅੱਛਾ ਜੀ।
ਹਾਂਜੀ, ਹਜੇ ਤੱਕ ਕੋਈ ਨਹੀਂ ਕਰਾਇਆ। ਐਵੇਂ ਜਦੋਂ ਹੋਊਗਾ ਜਦ ਹੀ ਹੈ। ਮੈਂ ਉਹਨੂੰ ਕਿਹਾ ਵੀ ਤੂੰ ਮਾਧਵੀ ਸ਼ਰਮਾ ਨੂੰ ਫੋਨ ਕਰ ਦੇ ਜਾਂ ਡੀਐਸਪੀ ਆਪਣੇ ਐਸਪੀ ਨੂੰ ਕਰ ਦੇ ਜਾਂ ਦੂਜੇ ਆਪਣੇ ਡੀਸੀ ਸਾਹਿਬ ਨੂੰ ਕਰ ਦੇ ਵੀ ਮੇਰੀ ਸੁਣਨ ਸੁਣਾਈ ਕਰਨ, ਪਰ ਕੋਈ ਨਹੀਂ ਸੁਣਦਾ ਜੀ, ਕੋਈ ਸੁਣਦਾ ਹੀ ਨਹੀਂ।
ਹੂੰ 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 ਐਸਪੀ ਸਾਹਿਬ ਨੂੰ, ਐਸਪੀ ਐਸਐਸਪੀ ਨੂੰ। ਹੂੰ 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 ਹੂੰ
ਮੈਂ ਤਾਂ ਥੱਕਿਆ ਹਾਰਿਆ ਪਿਆ ਜਿੱਦਾਂ।
ਕੀ ਤੁਹਾਡੇ ਬੱਚੇ ਤੁਹਾਨੂੰ?
ਤੇ ਉਹਨ ਉਹ ਤਾਂ ਬਦਮਾਸ਼ ਆਦਮੀ ਆ, ਉਹ ਤਾਂ ਗੈਂਗਸਟਰ ਵਾ, ਉਹ ਤਾਂ ਜਾਣੀ ਪੱਚੀ ਤੀਹ ਮੁੰਡੇ ਤਾਂ ਲੈ ਕੇ ਉਹ ਬੈਠੇ ਰਹਿੰਦੇ ਆ ਮੋਟਰ ਤੇ, ਜਦ ਉੱਥੇ ਨਸ਼ਾ ਚੱਲਦਾ ਦੂਆ ਕਰਦਾ।
ਅੱਛਾ ਅੱਛਾ।
ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਕਹੀ ਜਾਂਦਾ ਜੀ ਮੈਂ ਜੀ ਰਿਸ਼ਵਤ ਠਾਤੀ।
ਹੂੰ
ਮੈਨੂੰ ਭਗਵੰਤ ਸਾਹਿਬ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਵੀਰਿਆ ਜਦ ਮੈਨੂੰ ਮਰਜ਼ੀ ਆ ਕੇ ਮਿਲ ਲਈ, ਜਿੱਥੇ ਮਰਜ਼ੀ, ਮੈਂ ਤੈਨੂੰ ਦੱਸੂਗਾ ਤੇ ਕਿਹੜੇ ਮਹਿਕਮੇ ਦੇ ਵਿੱਚੋਂ ਰਿਸ਼ਵਤ ਖਤਮ ਕੀਤੀ ਆ।
ਹੂੰ ਹੂੰ ਓਕੇ।
ਸਾਰਿਆਂ ਨੂੰ ਮੈਂ ਰਿਸ਼ਵਤ ਦਿੱਤੀ ਆ, ਸਾਰੇ ਮਹਿਕਮੇ ਵਾਲਿਆਂ ਨੂੰ।
ਅੱਛਾ ਅੱਛਾ, ਮਤਲਬ ਬਿਨਾਂ ਜਿੰਨੇ ਤੁਸੀਂ ਕੰਮ ਕਰਾਉਂਦੇ ਹੋ, ਪੈਸੇ ਲੈ ਕੇ ਵੀ ਕੰਮ ਹੁੰਦਾ ਜਾਂ ਨਹੀਂ ਹੁੰਦਾ?
ਕਿੱਥੋਂ ਤਾਂ ਰਿਸ਼ਵਤ ਖਤਮ ਕੀਤੀ ਆ? ਸਾਰੇ ਰਿਸ਼ਵਤ ਦੇ ਕੇ ਫੇਰ ਵੀ ਨਹੀਂ ਹੁੰਦਾ, ਫੇਰ ਵੀ ਹਜ਼ਾਰਾਂ ਗੇੜੇ ਲਵਾਈ ਜਾਂਦੇ ਆ, ਹਜ਼ਾਰਾਂ ਗੇੜੇ ਲਵਾਉਂਦੇ ਆ, ਤੇ ਪੈਸੇ ਦੇ ਕੇ ਵੀ ਕੰਮ ਨਹੀਂ ਹੁੰਦਾ, ਹਜ਼ਾਰਾਂ ਗੇੜੇ ਲਵਾਉਂਦੇ ਆ।
ਪੈਸਾ ਵੀ ਦਿੰਦੇ ਹੋ, ਪੈਸਾ ਵੀ ਦਿੰਦੇ ਹੋ, ਕੰਮ ਵੀ ਨਹੀਂ ਹੁੰਦਾ। ਅੱਛਾ।
ਐਦਾਂ ਦਾ ਸਿਸਟਮ ਇੱਥੇ ਚੱਲਦਾ ਪੰਜਾਬ 'ਚ।
ਹੂੰ ਹੂੰ
ਇਹ ਕਹੀ ਜਾਂਦੇ ਜੀ ਅਸੀਂ ਰਿਸ਼ਵਤ ਠਾਤੀ, ਨਸ਼ੇ ਠਾਤੇ, ਗੈਂਗਸਟਰ ਠਾਤੇ। ਉਹ ਤਾਂ ਸ਼ਰੇਆਮ ਤਾਂ ਗੋਲੀਆਂ ਚੱਲਦੀਆਂ, ਵੱਢਣ ਨੂੰ ਫਿਰਦੇ ਆ। ਉਹ ਤਾਂ ਮੈਨੂੰ ਕੁੱਟਿਆ, ਮੈਂ ਖੁਦ ਮਿਸਾਲ ਬੈਠਾ, ਉਹ ਤਾਂ ਮੈਨੂੰ ਕਹਿੰਦੇ ਮਾਰ ਦੇਣਾ।
ਠੀਕ। ਹੂੰ
ਮੈਂ ਤਾਂ ਤਾਂ ਹੀ ਤਾਂ ਬਾਰ-ਬਾਰ ਤੁਹਾਨੂੰ ਦੱਸਿਆ, ਮੀਡੀਆ 'ਚ ਤੁਹਾਡੇ ਦੱਸਦਾ ਵੀ ਜਾਨੂੰ ਕੱਲ੍ਹ ਨੂੰ ਜ਼ਿੰਮੇਵਾਰ ਮੇਰੀ ਮੌਤ ਦੇ ਉਹ ਹੋਊਗੇ।
ਹਾਂਜੀ। ਮੋਹ।
ਬਸ ਹੜੱਪਣਾ ਚਾਹੁੰਦੇ ਸਭ ਕੁਝ।
ਅੱਛਾ।
ਆਹ ਦੇਖੋ ਜੀ, ਤਿੰਨ ਪਾਸਪੋਰਟ ਆ ਗੌਰਮੈਂਟ ਨੇ ਮੈਨੂੰ ਦਿੱਤੇ ਉਹ ਦਸ ਦਸ ਸਾਲ ਦੇ।
ਨਹੀਂ, ਪਾਸਪੋਰਟ ਦਾ ਇੱਕ ਇੱਕ ਇਹ ਵੀ ਗੱਲ ਵਿੱਚ ਆ ਰਹੀ ਆ ਵੀ ਜਿਹੜੇ ਪਾਸਪੋਰਟ ਦੀ ਫੇਕ ਬਣਾਏ ਹੋਏ ਆ, ਇਦਾਂ ਦੀ ਵੀ ਇਦਾਂ ਦੀ ਗੱਲ ਵੀ ਸੁਣਨ ਚ ਆਈ ਆ ਵੀ ਵੀ ਆਹ ਜਿਹੜੇ ਪਾਸਪੋਰਟ ਨੇ ਤੁਹਾਡੇ ਫੇਕ ਨੇ, ਇਹ ਕੀ ਹੈ, ਕੀ ਹੈ?
ਹਾਂਜੀ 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 ਹਾਂ, ਇਦਾਂ ਦੀ ਗੱਲ ਸੁਣਨ ਚ ਆਉਂਦੀ ਆ। ਹਾਂਜੀ, ਆ ਬਸ ਉਹਦੇ ਝੂਠੇ ਇਲਜ਼ਾਮ ਲਾਈ ਜਾਂਦੇ ਜੀ, ਝੂਠੇ।
ਹਾਂਜੀ। ਅੱਛਾ,
ਆ ਦੇਖੋ ਤਿੰਨ ਪਾਸਪੋਰਟ ਆ ਮੇਰੇ ਕੋਲ, ਦਸ ਦਸ ਸਾਲ ਦੇ ਦਿੱਤੇ ਉਹ ਗੌਰਮੈਂਟ ਨੇ ਮੈਨੂੰ।
ਓਕੇ, ਇੱਕ ਮਿੰਟ। ਹਾਂ, ਅੱਛਾ, ਇਹ ਇਹਨਾਂ ਨੂੰ ਫੇਕ ਕਹਿ ਰਿਹਾ ਵੀ ਇਹ ਫੇਕ ਹੈ।
ਆ ਫੇਕ ਆ, ਇੱਥੇ ਦੀ ਸੁਧੀ ਗੌਰਮੈਂਟ ਨੂੰ ਚੈਲੰਜ ਕਰ ਰਹੇ ਆ, ਕਹਿੰਦੇ ਫੇਕ ਆ ਬਣਾਇਓ।
ਅੱਛਾ, ਓਕੇ।
ਦਸ ਦਸ ਸਾਲ ਦੇ ਆ ਲੈ ਵੀਜ਼ੇ ਲੱਗੇ ਹੋ, ਸਭ ਕੁਝ ਲੱਗੇ ਹੋ, ਤੀਹ ਸਾਲ ਹੋ ਗਏ ਮੈਨੂੰ ਇਹ ਮੈਨੂੰ ਤਾਂ ਇਹ ਪਾਸਪੋਰਟ ਦਸ ਦਸ ਸਾਲ ਦੇ ਮਿਲੇ ਹੋ ਆ।
ਇਹਦੇ ਵੀਜ਼ੇ ਇਹਦੇ ਵੀਜ਼ੇ ਲੱਗੇ ਹੋਆ। ਓਕੇ। ਅੱਛਾ, ਵੀਜ਼ਾ ਲੱਗਾ ਹੈ।
ਤਿੰਨ ਪਾਸਪੋਰਟ ਹੈ ਮੇਰੇ ਕੋਲ, ਆ ਸਾਰੇ ਵੀਜ਼ੇ ਲੱਗੇ ਹੋ ਆ, ਸਭ ਕੁਝ ਲੱਗਾ ਆ।
ਅੱਛਾ ਜੀ।
ਸਾਰੇ ਮੇਰੇ ਇਟਾਲੀਆ ਦੇ ਪੇਪਰ ਸਾਰੇ ਬਣੇ ਹੋ ਆ, ਆਧਾਰ ਕਾਰਡ ਮੇਰਾ ਇੰਡੀਆ ਦਾ ਬਣਿਆ, ਵੋਟਰ ਕਾਰਡ ਮੈਂ ਬਣਾਇਆ, ਉੱਥੇ ਅਪਲਾਈ ਕੀਤਾ, ਸ਼ਾਇਦ ਆ ਜਾਊਗਾ, ਤੇ ਪੈਨ ਕਾਰਡ ਮੇਰਾ ਬਣਿਆ, ਬੈਂਕਾਂ ਦੇ ਅਕਾਊਂਟ ਮੇਰੇ ਬਣੇ ਹੋ ਆ।
ਅੱਛਾ ਜੀ।
ਬਸ ਇੱਦਾਂ ਮੇਰੇ ਮਾਪੇ ਮਾਰ ਦਿੱਤੇ। ਜਦੋਂ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਆਇਆ, ਉਹਨਾਂ ਨੂੰ ਬਸ ਇੱਦਾਂ ਮੈਨੂੰ ਡਰਾ ਕੇ ਜੀ ਤੇ ਪਾਸਪੋਰਟ ਡੁਪਲੀਕੇਟ ਬਣਾਇਆ ਹੋਆ।
ਹੂੰ ਕਿੰਨੇ ਸਾਲ ਹੋ ਗਏ ਇਟਲੀ ਤੋਂ ਆਇਆ ਤੁਹਾਨੂੰ ਹੁਣ ਇਸ ਵੇਲੇ?
ਹੁਣ ਦੋ ਸਾਲ ਹੋ ਗਏ। ਦੋ ਮੈਂ ਆਇਆ ਹੈਗਾ ਆ ਗਿਆਰ੍ਹਵੇਂ ਮਹੀਨੇ ਦਾ ਆਇਆ ਜੀ, ਪੰਜ ਤਰੀਕ ਦਾ ਗਿਆ, ਇਹ ਬਾਈ ਦਾ।
ਅੱਛਾ
ਇਹ ਦੇਖ ਲਓ ਕਿੰਨਾ ਟਾਈਮ ਹੋ ਗਿਆ।
ਅੱਛਾ, ਕੀ ਵਜ੍ਹਾ ਕੀ ਰਹਿ ਰਹੀ ਆ? ਬੱਚੇ ਤੁਹਾਨੂੰ ਕਦੇ ਮਿਲਦੇ ਆ, ਕਦੇ ਗੱਲ ਕਰਦੇ ਆ ਵੀ ਜਿਹੜੇ ਬਈ ਇੱਕੋ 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 ਅੜੀ ਗੱਲ ਤੇ ਬੈਠੇ ਆ?
ਨਾ ਜੀ ਨਾ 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 ਨਾ, ਮੈਂ ਬੇਦਖਲ ਕਰਿਓ ਆ ਜੀ, ਇੱਕੋ ਬੇਦਖਲ ਕੀਤੇ ਹੋਏ, ਅਸੀਂ ਦੇਣਾ ਨਹੀਂ ਕੁਛ ਵੀ, ਸਾਡੇ ਤਾਂ ਲਹੂ ਪੀ ਲਿਆ ਉਹਨੇ ਸਾਰੀ ਉਮਰ ਜੀ।
ਅੱਛਾ। ਹੂੰ ਨਹੀਂ, ਬੇਦਖਲ ਕਰਨ ਤੋਂ ਬਾਅਦ ਵੀ ਜਿਹੜੀ ਪ੍ਰਸ਼ਾਸਨ ਆ ਉਹ ਇਹ ਸੀ ਨਹੀਂ ਸੋਚਦਾ ਵੀ ਇਹ ਬੇਦਖਲ ਕੀਤੇ ਹੋ ਤੇ ਇਹਨਾਂ ਦਾ ਹੱਕ ਨੈਚੁਰਲੀ ਹੱਕ ਨਹੀਂ ਬਣਦਾ।
ਹਾਂਜੀ, ਹਾਂਜੀ, ਨਹੀਂ ਜੀ, ਨਹੀਂ, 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 ਹੱਥੇ ਨਹੀਂ ਪਾਉਂਦਾ, ਹੱਥੇ ਨਹੀਂ ਪਾਉਂਦਾ।
ਅੱਛਾ ਜੀ।
ਬਲਕਿ ਜ਼ਿਆਦਾ ਮੈਂ ਐਨ ਆਰ ਆਈ ਪੁਲਿਸ ਨੂੰ ਕਹੂੰਗਾ, ਐਨ ਆਰ ਆਈ ਪੁਲਿਸ ਬਣਾਈਓ ਸਾਡੇ ਲਈ ਆ ਤੇ ਐਨ ਆਰ ਆਈਆਂ ਨੇ ਬਣਾਈਓ ਆ, ਪਰ ਐਨ ਆਰ ਆਈ ਨਹੀਂ ਪੁੱਛਦੀ ਪੁਲਿਸ, ਉਹਨਾਂ ਨੂੰ ਪੁੱਛਦੀ ਆ।
ਹੂੰ ਹੂੰ ਪੁੱਛਦੇ ਨਹੀਂ। ਅੱਛਾ।
ਮੈਨੂੰ ਕਹਿੰਦੇ ਤੂੰ ਕਾਹਦੇ ਉੱਥੇ ਜਾਣਾ?
ਅੱਛਾ।
ਤੇ ਪ੍ਰਾਪਰਟੀ ਤਾਂ ਮੇਰੇ ਨਾਂ ਆ ਸਾਰਾ ਕੁਛ, ਘਰ ਦੀ ਜ਼ਮੀਨ ਜ਼ਮੀਨ ਮੇਰੇ ਨਾਂ, ਕੋਠੀ ਮੈਂ ਪਾਈਓ, ਮੇਰੇ ਨਾਂ ਮੀਟਰ, ਮੇਰੇ ਨਾਂ ਮੋਟਰ, ਸਾਰਾ ਕੁਝ ਮੇਰੇ ਨਾਂ ਆ, ਮੈਂ ਕਾਹਤੋਂ ਨਹੀਂ ਉੱਥੇ ਜਾਣਾ?
ਬਿਲਕੁਲ, ਜ਼ਮੀਨ ਤੁਹਾਡੇ ਨਾਲ। ਹੂੰ ਹੂੰ
ਉਹ ਕੌਣ ਹੁੰਦੇ ਆ ਜਦ ਬੇਦਖਲ ਕਰਿਓ ਆ?
ਹੂੰ
ਪ੍ਰਾਪਰਟੀ ਮੇਰੀ ਆ। ਪਹਿਲਾਂ ਮੈਂ ਇਹ ਵੀ ਭਗਵਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਮੈਨੂੰ ਮਾੜਾ ਜਿਹਾ ਦੱਸੋ ਤਾਂ ਸਹੀ ਵੀ ਪ੍ਰਾਪਰਟੀ ਕਿਹਦੀ ਹੁੰਦੀ ਆ।
ਹੂੰ ਪ੍ਰਾਪਰਟੀ ਤੁਹਾਡੇ ਨਾਂ ਤੇ ਬੋਲਦੀ ਹੈ?
ਮੋਦੀ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਆ, ਮੇਰੇ ਨਾਂ ਤੇ ਇੱਕ ਫਰਦਾਂ ਨਿਕਲਦੀਆਂ ਕਿਹਦੀ ਆ, ਉਹਨਾਂ ਦੀ ਆ ਕਿ ਮੇਰੀ ਆ?
ਅੱਛਾ
ਉਹ ਮੇਰੇ ਨਾਂ ਤੇ ਆ।
ਅੱਛਾ, ਪ੍ਰਾਪਰਟੀ ਤੁਹਾਡੇ ਨਾਂ ਤੇ ਆ, ਫਿਰ ਵੀ ਕਬਜ਼ਾ ਕਰ ਫਿਰ ਵੀ ਕਬਜ਼ਾ ਕਰਦੇ।
ਫੇਰ ਫੇਰ ਉਹ ਫੇਰ ਨਹੀਂ ਮੈਨੂੰ ਅੰਦਰ ਵੜਨ ਦਿੰਦੇ।
ਅੱਛਾ।
ਮੇਰਾ ਲੱਖਾਂ ਦਾ ਸਮਾਨ ਮੇਰਾ ਕੋਠੀ 'ਚ ਪਿਆ, ਅਸੀਂ ਪਹਿਲੇ ਲਿਆ ਕੇ ਰੱਖਿਆ ਸੀਗਾ ਜੀ, ਹਜੇ ਪੈਂਦੀ ਸੀਗੀ ਕੋਠੀ ਜਦੋਂ ਬਾਪ ਦੀ ਡੈਥ ਹੋ ਗਈ।
ਹੂੰ
ਤਿੰਨ ਚਾਰ ਲੱਖ ਦਾ ਸਮਾਨ ਸਾਡੇ ਪੈਪ ਪੂਪ ਸਾਰੇ ਪੇ ਉੱਥੇ ਪਏ ਆ, ਪਤਾ ਨਹੀਂ ਹੁਣ ਨਿਕਲਣੇ ਕਿ ਨਹੀਂ ਨਿਕਲਣੇ।
ਅੱਛਾ। ਹੂੰ ਹੂੰ ਹੂੰ
ਮੇਰੇ ਘਰ ਜੰਦੇ ਲੱਗੇ ਹੋ, ਜਿਹੜਾ ਸਾਡਾ ਪੁਰਾਣਾ ਘਰ ਹੈ ਉੱਥੇ ਮੈਂ ਤਾਂ ਸਫਾਈ ਕਰਨ ਤੋਂ ਬੈਠਾ ਇੰਨਾ ਡਰਦਾ।
ਹੂੰ ਕਦੀ ਕੰਗਾਂ ਦੀ ਪੰਚਾਇਤ ਨੂੰ ਵੀ ਗੱਲ ਕਹੀ ਆ ਵੀ?
ਬਹੁਤ ਵਾਰੀ ਕਿਹਾ ਜੀ, ਪੰਚਾਇਤ ਕੁਛ ਨਹੀਂ ਉਹਨਾਂ ਨੂੰ ਹੱਥ ਨਹੀਂ ਪਾਉਂਦੀ, ਉਹਨਾਂ ਨੂੰ ਕਹਿੰਦੀ ਨਹੀਂ ਕੁਛ ਵੀ।
ਹਾਂਜੀ, ਮਤਲਬ ਸਭ ਡਰਦੇ ਉਹਦੇ ਕੋਲੋਂ।
ਉਹ ਕਹਿੰਦੇ ਅਸੀਂ ਕਿਆ ਕਰੀਏ।
ਅੱਛਾ
ਫੇਰ ਕਹੀ ਜਾਂਦੀ ਹੈ ਜਿੰਨਿਆਂ ਕੋਲ ਮੈਂ ਜਾਣਾ, ਅਫਸਰਾਂ ਕੋਲ ਜਾਂ ਡੀਸੀ ਸਾਹਿਬ ਕੋਲ ਜਿੰਨੇ ਵੀ, ਕਹਿੰਦੀ ਜੀ ਤਾਂ ਵਿਆਹ ਕਰਾਇਆ।
ਅੱਛਾ, ਇਹ ਵੀ ਐਲੀਗੇਸ਼ਨ ਲੱਗਦਾ
ਫਿਰ ਸਬੂਤ, ਹਾਂਜੀ, ਫਿਰ ਦੱਸੋ ਵਿਆਹ ਕਿੱਥੇ ਕਰਾਇਆ?
ਮਤਲਬ।
ਉਹਨੂੰ ਪੇਸ਼ ਕਰੋ ਵਿਆਹ ਕਰਾਏ ਨੂੰ। ਮੇਰੇ ਨਿਆਣੇ, ਜਿਹੜੇ ਮੇਰੇ ਨਿਆਣੇ ਆ, ਜਦ ਵੀ ਜਿਹੜੇ ਅਫਸਰ ਕੋਲ ਮੈਂ ਜਾਂਦਾ ਆਪਣੇ ਆਪ, ਇੱਥੇ ਵੀ ਗਿਆ ਸੀ jalandhar ਵੀ, ਕਹਿੰਦੇ ਜੀ ਤਾਂ ਦੂਆ ਵਿਆਹ ਕਰਾਇਆ, ਤੇਰੇ ਨਿਆਣੇ ਆ, ਦਿਆਓ ਕੱਢੋ ਕਿੱਥੇ ਨਿਆਣੇ ਆ।
ਹੂੰ ਹੂੰ ਇਹ ਕਹਿੰਦੇ ਇਲਜ਼ਾਮ ਲਾਏ ਵੀ ਤੁਸੀਂ ਦੂਜਾ ਵਿਆਹ ਕਰਾਇਆ ਮੁੰਡਿਆਂ ਨੇ?
ਘਰ ਵਾਲੀ ਨੇ ਯਾਰ ਮੁੰਡਿਆਂ ਨੇ।
ਤੁਹਾਡੀ ਗੱਲ ਇਹ ਇਹ ਗੱਲ ਕਹੀ ਆ ਕਿ ਇਹ?
ਹਾਂਜੀ, ਆਹੋ, ਬਾ ਹਰੇਕ ਨੂੰ ਇੱਦਾਂ ਕਹਿੰਦੇ ਪੁਲਿਸ ਵਾਲੇ ਨੂੰ, ਇਹਨੇ ਦੋ ਆ ਵਿਆਹ ਕਰਾਇਆ ਤੇ ਇਹਦੇ ਨਿਆਣੇ ਆ, ਫਿਰ ਲਿਆਓ ਤਾਂ ਸਹੀ।
ਅੱਛਾ
ਮੈਂ ਤਾਂ ਕੋਰਟ ਦੇ ਵਿੱਚ ਕੇਸ ਲੜਦਾ ਪਿਆ, ਤਾਂ ਡਿਵੋਰਸ ਦਾ ਕੇਸ ਵੀ ਲੜਦਾ ਪਿਆ, ਸਬੂਤ ਦੇਵੋ ਕੋਰਟ ਨੂੰ ਵੀ ਇਹਦਾ ਵਿਆਹ ਦੋਆ ਹੋਇਆ।
ਅੱਛਾ ਅੱਛਾ, ਬਿਲਕੁਲ ਬਿਲਕੁਲ, ਸਬੂਤ ਚਾਹੀਦਾ ਬਿਲਕੁਲ।
ਫਿਰ ਝੂਠ ਕਾਹਦੇ ਬੋਲੀ ਜਾਂਦੇ ਆ?
ਹੂੰ
ਝੂਠ ਨਹੀਂ ਖੱਟੀ ਖਾਈ ਜਾਂਦੇ, ਝੂਠੇ ਮੰਨੀ ਜਾਂਦੇ। ਝੂਠ ਨਾਲੇ ਮੇਰਾ ਬਾਪ ਮਾਰ ਦਿੱਤਾ, ਝੂਠ ਨਾਲੇ ਮਾਂ ਮਾਰਤੀ, ਝੂਠ ਨਾਲੇ ਹੁਣ ਮੈਨੂੰ ਖਤਮ ਕਰਨਾ ਚਾਹੁੰਦੇ ਆ। ਤੇ ਇੱਕ ਵਾਰੀ ਇਹਨੂੰ ਖਤਮ ਕਰ ਦਈਏ ਤਾਂ ਫਿਰ ਸਾਡਾ ਹੀ ਆ ਸਭ ਕੁਝ, ਪ੍ਰਾਪਰਟੀ ਦੱਬੀਓ ਤਾਂ ਹੈਗੀ ਆ।
ਹੂੰ ਹੂੰ ਅੱਛਾ, ਤੁਸੀਂ ਪੁਲਿਸ ਕੋ ਵੀ ਗਏ, ਐਨ ਆਰ ਆਈ ਸਭਾ ਚ ਗਏ ਆ, ਹੁਣ ਨਵੀਂ ਪਰਵਿੰਦਰ ਕੌਰ ਜਿਹੜੇ ਬੰਗਾ ਜੀ ਬਣੇ ਆ, ਉਹਨਾਂ ਨਾਲ ਵੀ ਮੁਲਾਕਾਤ ਹੋਈ, ਉਹਨਾਂ ਦਰਖਾਸਤ ਹੋਈ ਕਦੀ?
ਬਹੁਤ ਜੀ ਬਹੁਤ, ਤੁਸੀਂ ਗੱਲੇ ਛੱਡ ਦਿਓ। ਮੈਂ ਕਿਹਾ ਜੀ ਗੱਲੇ ਛੱਡਦਾ ਬਹੁਤ ਜਿੱਦਾਂ ਜੀ, ਬਹੁਤ ਜੀ ਬਹੁਤ, ਉਹ ਕੋਈ ਭਰੋਸਾ ਨਹੀਂ ਜੀ, ਕੋਈ ਹੈ ਨਹੀਂ, ਕੋਈ ਭਰੋਸਾ ਕਾਹਦਾ ਮੰਨਣਾ।
ਕੋਈ ਭਰੋਸਾ ਭਰੋਸਾ ਪੁਲਿਸ ਵੱਲੋਂ ਜਾਂ ਐਨ ਆਰ ਆਈ ਸਭਾ ਵੱਲੋਂ?
ਦੋ ਸਾਲ ਹੋ ਗਿਆ ਜੀ ਧੱਕੇ ਖਾਂਦਿਆਂ ਨੂੰ, ਕੋਈ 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 ਸੁਣਾਈ ਨਹੀਂ ਕਰਦਾ।
ਹੂੰ ਹੂੰ
ਤੇ ਦੱਸ ਇਹ ਕਹਿੰਦੇ ਤੂੰ ਡੰਡਾ ਫੜ ਲੈ, ਡੰਡਾ ਫੜ ਲੈ। ਡੰਡਾ ਕਿਹੜਾ ਫੜ ਲਵਾਂ? ਉਹ ਮੈਨੂੰ ਮਾਰ ਦੇਣਾ। ਉਹ ਤਾਂ ਉਹ ਤਾਂ ਉਧਰ ਤਿੰਨ ਚਾਰ ਜਣੇ ਆ, ਬਾਕੀ ਪਿੰਡ ਉਹਨਾਂ ਦੇ ਨਾਲ ਆ, ਰਿਸ਼ਤੇਦਾਰ ਉਹਨਾਂ ਦੇ ਨਾਲ ਆ ਸਾਰੇ, ਮੇਰੇ ਨਾਲ ਤਾਂ ਕੋਈ ਵੀ ਨਹੀਂ ਹੈਗਾ।
ਮਤਲਬ ਮਤਲਬ ਉਹਨਾਂ ਦਾ ਕਹਿਣਾ ਦਾ ਬਾਬੇ ਦੂਜੇ ਤਰੀਕੇ ਨਾਲ ਕਬਜ਼ਾ ਕਰ ਲਓ ਇਦਾਂ ਇਹ।
ਆਹ ਡੰਡਾ ਫੜ ਲਾ ਹੱਥ 'ਚ, ਜਾਂ ਡੰਡਾ ਤਾਂ ਮੈਂ ਇਕੱਲਾ ਚੱਲ ਜਾਂਦਾ, ਵੀ ਮੈਨੂੰ ਮਾਰ ਦੋਗੇ ਫਿਰ ਤੁਸੀਂ ਕੋਈ ਕਾਰਵਾਈ ਕਰੋਗੇ?
ਹੂੰ ਬਿਲਕੁਲ ਇਹ ਤਾਂ। ਹੂੰ
ਜੇ ਮੈਨੂੰ ਮਾਰ ਦੋਗੇ? ਉਹ ਤਾਂ ਬਾਰ-ਬਾਰ ਕਹੀ ਜਾਂਦੇ ਆ ਵੀ ਤੂੰ ਵੜ ਕੇ ਦਿਖਾ ਲੈ ਇੱਥੇ ਤੇਰੀਆਂ। ਉਹ ਤਾਂ ਮੈਂ ਜਦ ਅੱਗੇ ਬਾਹਰ ਵੀ ਫੋਨ ਕਰਦਾ ਹੁੰਦਾ ਸੀ ਮੁੰਡਿਆਂ ਨੂੰ, ਜਦੋਂ ਘਰ ਦੇ ਲੈ ਆਉਂਦੇ ਸੀ, ਉਹ ਕਹਿੰਦੇ ਹੁੰਦੇ ਸੀ ਜੀਣਾ ਜੀਲਾ ਹੈ ਇੱਥੇ, ਜੀਣਾ ਦੋ ਦਿਨ ਨਾ ਤੂੰ ਆ ਕੇ ਤਾਂ ਦਿਖਾ, ਤੈਨੂੰ ਜਦੇ ਮਾਰ ਦਿਆਂਗੇ ਤੈਨੂੰ।
ਹੂੰ ਅੱਛਾ। ਹੂੰ ਮਤਲਬ ਫੋਨ ਫੋਨ ਤੇ ਇਟਲੀ ਬੈਠੇ ਧਮਕੀਆਂ।
ਫੋਨ ਤੇ ਵੀ, ਇਟਲੀ 'ਚ ਵੀ। ਮੈਂ ਸੱਚ ਬੋਲਦਾ ਨਹੀਂ, ਜਿਹੜਾ ਮਰਜ਼ੀ ਮੈਨੂੰ ਗੁਰਦੁਆਰੇ ਚਾੜੇ।
ਅੱਛਾ।
ਹਾਂ ਚਲੋ ਬਾਕੀ ਚਲੋ ਕੋਰਟ ਵੀ ਆਪਣੀ ਜਗ੍ਹਾ, ਕਾਨੂੰਨ ਆਪਣੀ ਜਗ੍ਹਾ।
ਹੂੰ ਕਾਨੂੰਨ ਕਾਨੂੰਨ ਜਿਹੜਾ ਕਾਨੂੰਨ ਹੈ।
ਇੰਨਾ ਮੈਂ ਦੁਖੀ ਹੋਇਆ ਜਾਣੀ ਇੰਨਾ ਗਾਲਾਂ ਕੱਢਦੇ ਆ।
ਹੂੰ
ਕਹਿੰਦਾ ਦੁਖੀ ਕੀਤਾ ਪਿਆ, ਦਵਾਨੀ ਕਮਾਈ ਨਹੀਂ ਨਹੀਂ ਸਾਰੀ ਉਮਰ, ਨਾ ਮਾਂ ਨੇ ਇਹਨਾਂ ਦੀ ਨੇ, ਨਾ ਇਹ ਨਹੀਂ ਕਮਾਈ ਆ ਦਵਾਨੀ ਇਹਨਾਂ ਮੁੰਡਿਆਂ ਨੇ।
ਹੂੰ ਅੱਛਾ।
ਪੱਚੀ ਪੱਚੀ ਸਾਲ ਦੇ ਹੋਏ ਵਾ, ਕਦੇ ਦਵਾਨੀ ਕਮਾ ਕੇ ਨਹੀਂ ਨਹੀਂ ਦਿੱਤੀ।
ਹੂੰ ਕੀ ਕੰਮ ਕੀ ਕਰਦੇ ਆ? ਕੰਮ ਕੀ ਕਰਦੇ?
ਵਿਹਲੇ ਫਿਰਦੇ, ਅਸੀਂ ਤਾਂ ਦੇਖੇ ਨਹੀਂ ਜੀ ਕੋਈ ਕੰਮ ਕਰਦੇ।
ਅੱਛਾ
ਆਹੋ, ਬਾਹੀ ਗੁੰਡਾਗਰਦੀ ਕਰਦੇ ਹੋਗੇ, ਸਾਡੀ ਜ਼ਮੀਨ ਪ੍ਰਾਪਰਟੀ ਦੱਬ ਕੇ ਬੈਠੇ ਆ ਬਸ।
ਅੱਛਾ, ਜਿਹੜੀ ਤੁਹਾਡੀ ਵਾਈਫ ਆ ਉਹ ਤੁਹਾਡੇ ਸਹੁਰੇ ਘਰ ਰਹਿੰਦੀ ਹੈ, ਸਸੁਰਾਲ ਨਾਲ ਰਹਿੰਦੇ, ਬੱਚੇ ਕਿੱਥੇ ਰਹਿੰਦੇ ਆ?
ਉਹ ਉਹ ਵੀ ਉੱਥੇ ਰਹਿੰਦੇ ਸੀ ਪਹਿਲਾਂ, ਹੁਣੇ ਬੜੇ ਹੋ ਆ ਜੀ ਆ ਕੇ, ਪਹਿਲਾਂ ਉੱਥੇ ਰਹਿੰਦੇ ਸੀ ਜਿੱਦਾਂ, ਹੁਣ ਕੰਗੀ ਬੜੇ ਹੋ ਆ ਜੀ।
ਨਾਲ ਇਹ ਵੀ ਹੁਣ ਕੰਗਾ, ਮਤਲਬ ਹੁਣ ਕੰਗਾ ਹੀ ਰਹਿ ਰਹੇ ਆ ਬੱਚੇ। ਤੁਹਾਡੀ ਵਾਈਫ ਨਹੀਂ ਇੱਥੇ ਆ ਰਹੀ? ਉਹ ਵੀ ਉਹ ਵੀ ਇੱਥੇ ਕੰਗੀ।
ਆ ਇੱਥੇ ਹੀ ਆ ਜੀ, ਕੰਗੀ ਬੜੀ ਹੋ ਆ ਜੀ, ਦੋ ਹਜ਼ਾਰ ਇੱਕੀ ਦੀ।
ਅੱਛਾ, ਹੁਣ ਹੁਣ ਇੱਥੇ ਰਹਿੰਦੀ ਆ ਕੰਗਾ ਹੀ।
ਹਾਂਜੀ, ਇੱਕੀ ਦੀ ਕੋਠੀ ਅਜੇ ਪੈਂਦੀ ਸੀਗੀ, ਉਹ ਤੇ ਆ ਕੇ ਦਰਵਾਜ਼ੇ ਤੋਂ ਲਾ ਕੇ ਅੰਦਰ ਵੜ ਗਈ।
ਅੱਛਾ ਅੱਛਾ।
ਬਥੇਰਾ ਕੱਢ ਹਟੇ, ਮੇਰੀਆਂ ਭੈਣਾਂ ਕੱਢ ਹਟੀਆਂ, ਭੈਣ ਨੇ ਧੱਕਾ ਮਾਰਿਆ, ਮੁੰਡੇ ਨੇ ਸੱਟ ਮਾਰੀ ਚੰਗੀ।
ਹੂੰ
ਸਮਾਂ ਪੁਲਿਸ ਨੇ ਆ ਕੇ ਉਲਟਾ ਮੇਰੀਆਂ ਭੈਣਾਂ ਨੂੰ ਦੁਆ ਕਰਿਆ, ਮੇਰੀ ਮਾਂ ਨੂੰ ਜਦ ਜਦ ਕਾਂਗਰਸ ਦੀ ਸਰਕਾਰ ਸੀ।
ਅੱਛਾ, ਇੱਕ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪੰਜਾਬ ਦੇ ਐਨ ਆਰ ਆਈ ਦੇ ਮੰਤਰੀ ਵੀ ਨੇ, ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ, ਕਦੇ ਉਹਨਾਂ ਨਾਲ ਮੁਲਾਕਾਤ ਹੋਈ ਹੈ ਕਦੇ ਉਹਨਾਂ?
ਹਾਂਜੀ, ਮੈਂ ਕਿਹਾ ਜੀ ਦੋ ਵਾਰੀ ਦੋ ਵਾਰੀ ਮੈਂ jalandhar ਗਿਆ ਜਦ ਮੇਰੀ ਮਾਂ ਜੀਂਦੀ ਸੀ, ਤੈਨੂੰ ਇਨਸਾਫ ਮਿਲੂਗਾ, ਕੋਈ ਇਨਸਾਫ ਨਹੀਂ ਮਿਲਿਆ।
ਅੱਛਾ ਜੀ।
ਜਦ ਮੈਂ ਇੱਥੇ ਨਵੇਂ ਸ਼ਹਿਰ ਉਹਨਾਂ ਨੂੰ ਮਿਲਿਆ, ਮੈਂ ਕਿਹਾ ਜੀ ਮੇਰੇ ਮੇਰੇ ਕਹਿੰਦਾ ਅਸੀਂ ਕਿਆ ਕਰੀਏ ਤੇਰੇ ਪਰਿਵਾਰ ਵਾ।
ਹੂੰ ਅੱਛਾ, ਧਾਲੀਵਾਲ ਸਾਹਿਬ ਨੇ ਗੱਲ।
ਹਾਂ, ਸਪੀਕਰਾਂ ਤੇ ਉੱਥੇ ਆ ਤੁਹਾਡੇ ਮੀਡੀਆ ਸਾਹਮਣੇ ਐਡੇ ਐਡੇ ਪਹਾੜ ਛੱਡਦੇ ਆ ਨਾ ਗੱਲਾਂ ਦੇ, ਅਸੀਂ ਐਨ ਆਰ ਆਈਆਂ ਦੀਆਂ ਜ਼ਮੀਨਾਂ ਦਵਾ ਦੇਣੀਆਂ, ਅਸੀਂ ਕਬਜ਼ੇ ਦਵਾ ਦੇਣੇ ਆ।
ਹੂੰ ਹੂੰ
ਬਾਬਾ ਮੈਂ ਬੈਠਾ ਸਬੂਤ, ਮੇਰੇ ਨਾਲ ਆ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਤੇ ਕਿਹੜਾ ਮੇਰਾ ਦਵਾ ਨੌ ਮੇਰੇ ਆ ਜਿਹੜੀ, ਦੱਸੋ ਕਿਹੜਾ ਪੇਪਰ ਤੁਹਾਨੂੰ ਚਾਹੀਦਾ?
ਓਕੇ। ਹੂੰ
ਕੋਈ ਵੀ ਪੇਪਰ ਦੱਸੋ ਕਿਹੜਾ ਚਾਹੀਦਾ ਤੁਹਾਨੂੰ, ਤੇ ਮੈਂ ਦਿੰਦਾ ਤੁਹਾਨੂੰ ਪੇਪਰ ਸਾਰੇ, ਤੇ ਸਭ ਕੋ ਮੇਰੇ ਨਾਂ ਆ। ਫਿਰ ਮੈਨੂੰ ਕਾਹਦੇ ਨਹੀਂ ਉੱਥੇ ਵੜਨ ਦਿੰਦੇ? ਜਦ ਮੈਂ ਬਾਰ-ਬਾਰ ਕਹੀ ਜਾਂਦਾ ਵੀ ਮੇਰੇ ਮਾਂ ਪਿਓ ਨੂੰ ਰੋਟੀ ਨਹੀਂ ਦਿੱਤੀ, ਮੈਨੂੰ ਰੋਟੀ ਨਹੀਂ ਦਿੱਤੀ। ਤੂੰ ਪਹਿਲਾਂ ਇਹ ਦੇਖ ਲਓ ਜੀ, ਦੋ ਵਾਰੀ ਇੰਗਲੈਂਡ ਜਾ ਕੇ ਆਈ ਆ ਇਹ, ਸਾਡੇ ਘਰਦਿਆਂ ਨੂੰ ਪਤਾ ਕੋਈ ਨਹੀਂ, ਮੈਨੂੰ ਪਤਾ ਕੋਈ ਨਹੀਂ।
ਤੁਹਾਡੀ ਤੁਹਾਡਾ ਤੁਹਾਡੀ ਵਾਈਫ ਇੰਗਲੈਂਡ ਵੀ ਗਈ ਆ
ਦੋ ਵਾਰੀ ਜੀ, ਦੋ ਵਾਰੀ ਇੰਗਲੈਂਡ ਜਾ ਕੇ ਆਈ ਆ ਵਿਆਹ ਤੋਂ ਬਾਅਦ, ਸਾਡੇ ਡੇਰੇ ਖਬਰ ਕੋਈ ਨਹੀਂ।
ਵਿਆਹ ਤੋਂ ਬਾਅਦ ਹੀ? ਕਿੰਨੇ ਸਾਲ ਬਾਅਦ? ਤਿਰਾਨਵੇਂ ਤੁਹਾਡਾ ਵਿਆਹ ਕਦੋਂ ਗਏ ਬਾਹਰ ਉਹ?
ਉਹ ਜਦੋਂ ਮੈਂ ਇੰਗਲੈਂਡ ਸੀਗਾ, ਇਟਲੀ ਦੇ ਵਿੱਚ ਸੀਗਾ, ਉਦੋਂ ਗਈ ਆ ਜੀ।
ਅੱਛਾ, ਕਿੰਨੇ ਸਾਲ ਕਿੰਨੇ ਸਾਲ ਬਾਅਦ?
ਹਾਂ, ਹੁਣ ਮੈਨੂੰ ਸੰਨ ਦਾ ਨਹੀਂ ਚੇਤਾ, ਜਾਣੀ ਦੋ ਵਾਰ ਜਾਇਆ ਜੀ, ਦੋ ਵਾਰੀ ਜਾਇਆ।
ਸਾਲ ਦੋ ਵਾਰ ਜਾਈ ਆ, ਤੁਹਾਨੂੰ ਪਤਾ ਨਹੀਂ ਸੀ?
ਸਾਨੂੰ ਕੋਈ ਪਤਾ ਨਹੀਂ, ਸਾਡੇ ਨਾਲ ਕਿਹੜਾ ਬੋਲ ਚੱਲ, ਸਾਡੇ ਨਾਲ ਤਾਂ ਸਾਡੇ ਤਾਂ ਕਹਿਣਾ ਨਹੀਂ ਮੰਨਦੀ।
ਅੱਛਾ, ਓਕੇ।
ਤੁਸੀਂ ਪਹਿਲਾਂ ਇਹ ਦੇਖੋ, ਜਿਹੜੀ ਉਹ ਕਹਿੰਦੀ ਮੈਂ ਜਾਇਦਾਦ ਲੈਣੀ ਆ ਜਾਂ ਸਹੁਰੇ ਦੀ ਜਾਂ ਸੱਸ ਦੀ ਜਾਂ ਮੇਰੀ, ਤਾਂ ਮੈਨੂੰ ਤਾਂ ਸਾਰੀ ਉਮਰ ਉਹਨੂੰ ਦੁਖੀ ਕਰ ਰੱਖਿਆ, ਇੱਕ ਦਿਨ ਨਹੀਂ ਮੇਰਾ ਕਹਿਣਾ ਮੰਨਿਆ, ਨਾ ਮੇਰੇ ਮਾਂ ਪਿਓ ਦਾ।
ਹੂੰ
ਹੁਣ ਗੁਆਂਢੀਆਂ ਦੇ ਤਾਂ ਉਹ ਵਿਆਹ ਖਾਣਾ ਦੀ ਰਹੀ ਸਾਡੇ ਚਾਚੇ ਤਾਤਿਆਂ ਤਾਇਆਂ ਦੇ, ਮੇਰੇ ਮਾਂ ਪਿਓ ਘਰ ਬੈਠੇ ਹੁੰਦੇ ਸੀ, ਉਹ ਉਹ ਵਿਆਹ ਖਾਣਾ ਆਉਂਦੀ ਹੁੰਦੀ ਸੀ ਉਹਨਾਂ ਦੇ।
ਤੁਹਾਡੀ ਉਹਨਾਂ ਨੂੰ ਬੋਲਣਾ, ਤੁਹਾਡਾ ਬੋਲ ਚਾਲ ਨਹੀਂ। ਅੱਛਾ,
ਫਿਰ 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 ਉਹ ਕਿੱਦਾਂ ਹੱਕਦਾਰ ਹੋ ਗਏ ਜੀ, ਜਾਂ ਮੇਰੇ ਮਾਂ ਪਿਓ ਨੂੰ ਉਮਰ 'ਚ ਸਾਰੀ ਉਮਰ ਰੋਟੀ ਨਹੀਂ ਦਿੱਤੀ ਉਹਨੇ? ਕੋਈ ਇਨਸਾਨ ਨਹੀਂ ਜੀ, ਨਹੀਂ, ਕੋਈ ਖਰਾ ਨਹੀਂ ਜੀ ਉਤਰਿਆ।
ਕੀ ਮੰਗ ਕੀ ਹੈ? ਮਾਨ ਸਾਹਿਬ ਨੇ ਜੋ ਵਾਅਦੇ ਕੀਤੇ ਸੀ ਉਹ ਲੱਗਦਾ ਹੈ?
ਮੈਂ ਤਾਂ ਐਨ ਆਰ ਆਈ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ, ਜੇ ਮੰਨਣ ਮੇਰੇ ਮੰਨਦਾ ਤੁਹਾਨੂੰ ਪਤਾ ਹੀ ਆ ਜੀ, ਕਰਨੀ ਤਾਂ ਆਪਣੇ ਨੇ ਮਰਜ਼ੀ ਆ, ਵੀ ਜੋ ਤੁਸੀਂ ਬਚਣ ਬਚ ਆਪਣਾ ਵੱਟੋ ਇੱਥੋਂ ਵੇਚ ਲਓ ਜੋ ਕੁਛ ਹੈਗਾ ਤੁਹਾਡਾ, ਇੱਥੇ ਕੋਈ ਸੁਣਾਈ ਨਹੀਂ ਹੁੰਦੀ, ਕੋਈ ਨਹੀਂ, ਕੋਈ ਭਗਵੰਤ ਮਾਨ ਜੀ ਕੋਈ ਸੁਣਾਈ ਨਹੀਂ ਹੁੰਦੀ ਉਹਦਾ। ਹੁਣ ਕੇਜਰੀਵਾਲ ਉਲਟਾ ਪਤਾ ਹੈ, ਤੁਸੀਂ ਦੇਖਦੇ ਹੀ ਆ ਜੀ, ਉਲਟਾ ਫਸਿਆ ਕੇਜਰੀਵਾਲ ਅੰਦਰ ਜੇਲ੍ਹ 'ਚ ਗਿਆ, ਉਹ ਭਗਵੰਤ ਮਾਨ ਤਾਂ ਬਾਹਰ ਘੁੰਮੀ ਜਾਂਦਾ, ਉਹਨੂੰ ਪੰਜਾਬ ਨਾਲ ਕੀ ਹੈ? ਤੇ ਕੋਈ ਇੱਥੇ ਮੈਂ ਐਨ ਆਰ ਆਈ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਸਾਰਾ ਜੋ ਤੁਹਾਡਾ ਹੈਗਾ ਮਾੜਾ ਮੋਟਾ ਸਾਂਭ ਲਓ ਆ ਕੇ, ਇੱਥੇ ਕੋਈ ਸੁਣਾਈ ਨਹੀਂ ਹੁੰਦੀ। ਮੈਂ ਬੈਠਾ ਐਨ ਸਾਰਾ, ਮੈਂ ਇਹੀ ਤੁਹਾਨੂੰ ਕਹੂੰਗਾ, ਬਾਕੀ ਅਗਲੇ ਦੀ ਮਰਜ਼ੀ ਆ ਜੀ।
ਇਲੈਕਸ਼ਨ ਆ ਰਹੀ ਆ, ਇਲੈਕਸ਼ਨਾਂ ਦੇ ਵਿੱਚ ਹੁਣ ਉਹਨਾਂ ਨੇ ਥਾਂ ਘਰ ਘਰ ਵੋਟ ਜਾ ਕੇ ਵੋਟ ਵੀ ਮੰਗਣੀ ਆ। ਬਹੁਤ ਸਾਰੇ ਐਨ ਆਰ ਆਈ ਮੁੱਦਿਆਂ ਤੇ ਲੈ ਕੇ, ਕਈ ਮੁੱਦੇ ਲੈ ਕੇ, ਕੀ ਲੱਗਦਾ ਵੀ ਤੁਸੀਂ ਜਦੋਂ ਕੋਈ ਲੀਡਰ ਤੁਹਾਨੂੰ ਮਿਲੇਗਾ, ਸੰਪਰਕ ਚ ਆਏਗਾ, ਇਹ ਮੁੱਦਾ ਚੁੱਕੂਗੇ?
ਇਹ ਤਾਂ ਮੈਂ ਕਿਹਾ ਜੀ ਪੂਰਾ, ਮੈਂ ਤਾਂ ਹਰ ਵੇਲੇ ਚੁੱਕਦਾ ਜੀ, ਹਰ ਵੇਲੇ ਮੈਂ ਤਾਂ ਚੁੱਕੂੰਗਾ ਮੁੱਦਾ ਵੀ ਦੱਸੋ ਮੇਰਾ ਮੈਂ ਮੈਂ ਬਾਹਰ ਧੱਕੇ ਖਾਨਾ, ਵੀ ਦੱਸੋ ਮੇਰੀ ਕਿਹੜਾ ਕਿਹੜੀ ਹੈਲਪ ਕੀਤੀ ਹੈ ਤੁਸੀਂ, ਕਿੱਥੇ ਮੈਂ ਰਹੂੰਗਾ, ਕਿੱਥੇ ਮੇਰਾ ਮੇਰਾ ਗਲਤ ਆ, ਮੈਂ ਮੈਂ ਆਪਣਾ ਹੱਕ ਮੰਗਦਾ। ਜਦ ਮੇਰੀ ਮਾਂ ਪਿਓ ਨੂੰ ਨਹੀਂ ਰੋਟੀ ਦਿੱਤੀ, ਮੈਨੂੰ ਰੋਟੀ ਨਹੀਂ ਦਿੱਤੀ, ਸਾਡੇ ਕਹਿਣੇ 'ਚ ਨਹੀਂ ਹੈਗੀ, ਡਿਵੋਰਸ ਦਾ ਕੇਸ ਲਗਾਇਆ, ਮੁੰਡੇ ਬੇਦਖਲ ਕਰੇ ਹੋਆ, ਫਿਰ ਸਾਨੂੰ ਇਨਸਾਫ ਕਦੇ ਨਹੀਂ ਮਿਲਦਾ? ਸਭ ਕੁਛ ਅਸੀਂ ਬਣਾਇਆ। ਇਹ ਮੈਂ ਤਾਂ ਜੀ ਇਹੀ ਕਹੂੰਗਾ ਵੀ ਸਾਰਿਆਂ ਨੂੰ ਇਹੀ ਕਹੂੰਗਾ ਵੀ ਜੋ ਤੁਹਾਡਾ ਹੈਗਾ ਵੇਚ ਵੱਟ ਲਓ, ਇੱਥੇ ਕੁਛ ਨਹੀਂ ਹੈਗਾ ਜੀ, ਕੋਈ ਸੁਣਾਈ ਨਹੀਂ ਹੁੰਦੀ। ਐਨ ਆਰ ਆਈਆਂ ਦੀਆਂ ਐਵੇਂ ਗੱਲਾਂ ਬਣਾਈਆਂ ਜੀ, ਐਨ ਆਰ ਆਈ ਪੁਲਿਸ ਆ, ਐਨ ਆਰ ਆਈ ਦਫ਼ਤਰ ਆ, ਐਨ ਆਰ ਆਈ ਆਪਣੇ ਮੋਹਾਲੀ ਆ, ਮੋਹਾਲੀ ਵੀ ਮੈਂ ਤਾਂ ਧੱਕੇ ਖਾਏ ਆ, ਉਹਨੇ ਵੀ ਨਹੀਂ ਕੋਈ ਸੁਣਾਈ ਹੋਈ। ਆਪਣੀ ਮਾਂ ਨੂੰ ਨਾਲ ਲਿਜਾ ਕੇ ਬਾ ਮਾਂ ਤੋਂ ਹੱਥ ਧੋ ਬੈਠਾ। ਇੱਕ ਉਹੀ ਸੀਗੀ, ਦੋ ਹਜ਼ਾਰ ਇੱਕੀ ਚ ਬਾਪ ਦੀ ਡੈਥ ਹੋ ਗਈ ਆ, ਦੋ ਹਜ਼ਾਰ ਤੇਈ ਦੇ ਵਿੱਚ ਮਾਂ ਦੀ ਡੈਥ ਹੋ ਗਈ ਆ। ਜਦ ਮੇਰੇ ਆਏ ਤੇ ਉਹ ਬਥੇਰਾ ਵਿਚਾਰੀ ਪਿੱਟ ਹਟੀ, ਡੀਸੀ ਕੋਲ ਵੀ ਅਸੀਂ ਸਾਰੇ ਸਾਰੇ ਪਾਸੇ ਮੈਂ ਜੀ ਜਾ ਕੇ ਪਿੱਟ ਹਟਿਆ ਵੀ ਸਾਡੀ ਸੁਣ ਲਓ, ਸੁਣ ਲਓ। ਕਹਿੰਦੇ ਹਾਂ ਅਸੀਂ ਨਹੀਂ ਸੁਣਨੀ, ਤੂੰ ਜੋ ਮਰਜ਼ੀ ਕਰੀ ਚੱਲ, ਅਸੀਂ ਨਹੀਂ ਸੁਣਨੀ ਤੁਹਾਡੀ।
ਤੁਹਾਨੂੰ ਲੱਗਦਾ ਫਿਰ ਜਿਹੜਾ ਮਾਨ ਦੇ ਵਾਅਦੇ ਆ ਉਹ ਖੋਖਲੇ ਆ?
ਹਾਂਜੀ, ਮੈਂ ਜੀ ਖੋਖਲੇ ਆ ਜੀ, ਖੋਖਲੇ ਆ, ਪੂਰੇ ਖੋਖਲੇ ਆ ਜੀ। ਕੋਈ ਕੁਛ ਕਹੀ ਜਾਵੇ, ਮਾਨ ਸਾਹਿਬ ਮੇਰੇ ਨਾਲ ਆ ਕੇ ਗੱਲ ਕਰ ਲਓ, ਗੋਲੀ ਮਾਰ ਦਊ, ਮਾਰੇ ਦਊ, ਇਨਸਾਫ ਹਮੇਸ਼ਾ ਮਰਦਾ ਹੈ, ਸੱਚ ਹਮੇਸ਼ਾ ਹੀ ਮਰਦਾ। ਤੁਸੀਂ ਵੀ ਦੇਖਦੇ ਹੀ ਆ, ਪਹਿਲਾਂ ਤੋਂ ਇਹ ਤਾਂ ਰੀਤ ਚੱਲੀ ਆਉਂਦੀ ਆ, ਸੱਚ ਨੇ ਮਰਨਾ। ਭਾਵੇਂ ਗੁਰੂਆਂ ਪੀਰਾਂ ਦੀ ਦੇਖ ਲਓ, ਜਿਹੜੀ ਮਰਜ਼ੀ ਦੇਖ ਲਓ, ਸੱਚ ਨੇ ਮਰਨਾ, ਕਿਉਂਕਿ ਝੂਠ ਦੀ ਬੱਲੇ ਬੱਲੇ ਆ। ਆ ਕੇ ਗੱਲ ਇਹੀ ਹੈ ਵੀ ਮਾਰੇ ਦਊਗੇ, ਦੀਪ ਸਿੱਧੂ ਮਾਰਤਾ, ਮੂਸੇ ਵਾਲਾ ਮਾਰਤਾ, ਹੋਰ ਕਿੰਨੇ ਮਾਰ ਦਿੱਤੇ, ਮਾਰੇ ਦਊਗੇ। ਹੋਰ ਇਹ ਉੱਦਾਂ ਵੀ ਤਾਂ ਮਰਿਆ ਹੀ ਆ, ਉੱਦਾਂ ਕਿਹੜਾ ਜੀਂਦਾ ਹੁਣ, ਉੱਦਾਂ ਵੀ ਤਾਂ ਖਤਮ ਹੀ ਆ। ਧੱਕੇ ਖਾਈ ਜਾਂਦਾ, ਬਾਹਰ ਰਹਿਣਾ, ਸਭ ਕੋ ਪਰਿਵਾਰ ਉੱਜੜ ਗਿਆ, ਬਾਪ ਉੱਜੜ ਚਲੇ ਗਿਆ ਦੁਨੀਆ ਤੋਂ। ਇੰਨਾ ਪਿਆਰ ਮੈਨੂੰ ਕਰਦਾ ਸੀਗਾ, ਮੇਰੀ ਮਾਂ ਇੰਨਾ ਪਿਆਰ ਕਰਦੀ ਸੀਗੀ, ਇਹਨੇ ਰੋਲ ਕੇ ਛੱਡ ਦਿੱਤਾ ਸਾਨੂੰ ਥਾਣਿਆਂ 'ਚ। ਉਹ ਝੂਠਾ ਝੂਠੇ ਬੋਲੀ ਜਾਂਦੇ, ਝੂਠ ਨੂੰ ਬਸ ਉਹ ਦੁਆ ਸਤਿਕਾਰ ਕਰੀ ਜਾਂਦੇ ਆ। ਦੇਖ ਲਓ ਹੁਣ ਪਾਸਪੋਰਟ ਆ ਤੁਹਾਡੇ ਸਾਹਮਣੇ ਆ, ਫਿਰ ਮੈਂ ਕਿਹੜਾ ਕੋਈ ਝੂਠ ਬੋਲਦਾ? ਤੇ ਇਹ ਗੌਰਮੈਂਟ ਇਹ ਮੈਸੀਆਂ ਗਲਤ ਵਾ?
ਬਿਲਕੁਲ।
ਤਿੰਨ ਪਾਸਪੋਰਟ ਦਿੱਤੇ ਹੋਵਾ, ਤੀਹ ਸਾਲ ਹੋ ਗਏ, ਫਿਰ ਉੱਦਾਂ ਮੈਨੂੰ ਪਾਸਪੋਰਟ ਦੇ ਜਾਂਦੀਆਂ, ਜਾਂ ਮੇਰਾ ਪੈਨ ਕਾਰਡ ਜਾਂ ਆਧਾਰ ਕਾਰਡ, ਹੋਰ ਮੇਰਾ ਸਾਰਾ ਸਮਾਨ ਬਣੀ ਜਾਂਦਾ। ਜੇ ਮੈਂ ਚਾਰ ਸੌ ਵੀਹ ਕਰੀ ਹੋਵਾ ਆ, ਉਹਦਾ ਨਾਂ ਉੱਪਰ ਚੜਿਆ ਆ। ਜੇ ਉਹ ਝੂਠ ਬੋਲਦੀ ਆ, ਉਹਦਾ ਉੱਪਰ ਦਿਖਾ ਲਓ ਜੀ, ਆ ਉਹ ਦੂਏ ਪਾਸੇ ਆ, ਉਹਦਾ ਨਾਂ ਉੱਪਰ ਚੜਿਆ ਆ।
ਨੋ ਮੈਮ।
ਆ ਚੜਿਆ ਨਹੀਂ ਘਰ ਵਾਲੀ ਦਾ ਨਾਂ ਉੱਪਰ, ਸਰਨਜੀਤ ਕੌਰ।
ਸ਼ਾਂਤੀ।
ਆਹ ਦੇਖ ਲਓ, ਇਸ ਪਾਸਪੋਰਟ ਤੇ ਵੀ ਚੜਿਆ, ਇਹ ਤੇ ਵੀ ਦੇਖ ਲਓ, ਹਾਂ ਤੇ ਚੜਿਆ ਸਰਨਜੀਤ ਕੌਰ। ਇਹ ਫਿਰ ਚਾਰ ਸੌ ਵੀਹ ਕੀਤੀ ਆ ਜਦ ਮੇਰਾ ਪਾਸਪੋਰਟ ਤੇ ਉਹਦਾ ਨਾਂ ਚੜਿਆ, ਸਭ ਕੁਝ ਚੜਿਆ। ਮੇਰਾ ਉਹੀ ਬਾਪ ਦਾ ਨਾਂ ਆ, ਉਹੀ ਮੇਰੀ ਮਾਂ ਦਾ ਆ, ਉਹੀ ਮੇਰਾ ਪਿੰਡ ਆ, ਉਹੀ ਸਭ ਕੁਝ ਆ। ਆ ਦੇਖ ਲਓ, ਝੂਠੇ ਬੋਲੀ ਜਾਂਦੇ ਆ। ਵਿਆਹ ਕਰਾਇਆ, ਲਿਆਓ ਤਾਂ ਸਹੀ ਫਿਰ, ਕਿੱਥੇ ਵਿਆਹ ਕਰਾਇਆ ਮੈਂ?
ਉਹਨੂੰ ਪੇਸ਼ ਤਾਂ ਕਰੋ, ਸਬੂਤ ਤਾਂ ਪੇਸ਼ ਕਰੋ ਲਿਆ ਕੇ ਵਿਆਹ ਪੇ ਮੇਰੀ ਘਰ ਵਾਲੀ ਆ, ਘਰ ਵਾਲੀ ਆ, ਮੇਰੇ ਨਿਆਣੇ ਆ।
ਮਤਲਬ ਤੁਹਾਡੇ ਤੇ ਹੁਣ ਇਹ ਵੀ ਮੁੱਦੇ ਲਾ ਲਿਆ ਗਿਆ ਸਵਾਲ ਤੁਸੀਂ ਵਿਆਹ ਕਰਾ ਲਿਆ, ਇੱਕ ਤੁਹਾਡੇ ਪਾਸਪੋਰਟ ਪਾਸ।
ਬਹੁਤ ਜੀ ਬਹੁਤ ਆ, ਬਸ ਮੁੱਦੇ ਇਹੀ ਆ ਜੀ, ਬਸ ਪੁਲਿਸ ਨੂੰ ਡਰਾਮੇ ਕਰ ਕਰ ਦਿਖਾਲਦੇ ਆ, ਪੁਲਿਸ ਮੰਨੀ ਜਾਂਦੀ ਆ, ਡਰਾਮੇ ਕਰੀ ਜਾਂਦੇ ਪਏ ਕਿਸੇ ਤਰ੍ਹਾਂ ਇਹਦੀ ਜਿਹੜੀ ਜ਼ਮੀਨ ਆ ਆਪਣੇ ਘਰ 'ਚ ਅਸੀਂ ਬਹਿ ਗਏ ਆ, ਪ੍ਰਾਪਰਟੀ ਅਸੀਂ ਦੱਬ ਲਈਏ।
ਓਕੇ।
ਚੱਲ ਮਿਲੂਗਾ ਇਨਸਾਫ, ਹੁਣ ਕੋਰਟ 'ਚ ਲੱਗਾ ਆ, ਠਾਲੂਗਾ ਕੋਰਟ। ਹੁਣ ਮੈਂ ਇਕੱਲਾ ਕੀ ਕਰ ਸਕਦਾ ਜੀ? ਹੁਣ ਕਿਹੜੀ ਡਾਂਗ ਫੜ ਲਵਾਂ, ਮੈਨੂੰ ਤਾਂ ਉਹਨੇ ਮਾਰ ਦੇਣਾ। ਮੇਰੇ ਪਿੱਛੇ ਕੌਣ ਆ? ਰਿਸ਼ਤੇਦਾਰ ਉਹਦੇ ਨਾਲ ਸਾਡੇ ਰਲੇ ਹੋ ਆ ਸਾਰੇ, ਸਾਰੇ ਸਾਰਾ ਪਿੰਡ ਉਹਦੇ ਨਾਲ ਰਲਿਆ ਆ। ਝੂਠ ਨਾ ਸਾਰੇ ਹੁੰਦੇ ਆ। ਅੱਗੇ ਵੀ ਤਾਂ ਸਰਕਾਰਾਂ ਬਣਦੀਆਂ ਝੂਠ ਨਾਲੇ ਬਣਦੀਆਂ। ਤੁਹਾਡੇ ਸਾਹਮਣੇ ਕਿੰਨੇ ਰੌਲੇ ਪਾ ਕੇ ਬਣਵਾ ਲਏ ਨਹੀਂ ਭਗਵੰਤ ਮਾਨ ਉਹ ਨਹੀਂ ਸਰਕਾਰ। ਮੈਨੂੰ ਮਿਲੇ ਤਾਂ ਸਹੀ, ਦੱਸੇ ਤਾਂ ਸਹੀ ਪਈ ਤੈਂ ਮੈਂ ਰਿਸ਼ਵਤ ਇੱਥੋਂ ਕਠਾਤੀ, ਸਾਰੇ ਮਹਿਕਮਿਆਂ ਨੂੰ ਮੈਂ ਤਾਂ ਦਿੱਤੀ ਆ ਰਿਸ਼ਵਤ, ਤਾਂ ਵੀ ਨਹੀਂ ਕੰਮ ਹੁੰਦੇ ਸਾਰਿਆਂ ਦੇ। ਮੈਂ ਤੇ ਪਹਿਲਾਂ ਪਹਿਲਾਂ ਕਹਿੰਦੇ ਇੰਨੇ ਪੈਸੇ ਲਵਾਂਗੇ ਬਈ, ਤਾਂ ਕੰਮ ਕਰਦੇ ਆ ਅਗਲੇ, ਨਾ ਤੁਰਦੇ ਆ ਤੇ ਸ਼ਰੇਆਮ ਇੱਥੇ ਮਾਰੀ ਜਾਂਦੇ ਆ। ਦਰਖਤ ਤੂੰ ਨਹੀਂ ਮੇਰੇ ਪੱਟ ਲੈ, ਫਰਸ਼ ਨਹੀਂ ਪੱਟ ਦਿੱਤਾ, ਸਭ ਕੁਛ ਨਹੀਂ ਮੇਰਾ ਘਰ ਸਮਾਨ ਆ ਮੇਰਾ, ਮੈਂ ਡਰਦਾ ਜਾਂਦਾ ਨਹੀਂ, ਸਫਾਈ ਕਰਨੀ ਆ ਮੁੰਡਿਆਂ ਨੂੰ ਨਾਲ ਬੰਦੇ ਨੂੰ ਲਿਜਾ ਕੇ ਕਿਤੇ ਤੀਵੀਂ ਨੂੰ ਮੈਂ ਸਫਾਈ ਨਹੀਂ ਕਰ ਸਕਦਾ ਆਪਣੇ ਘਰ, ਇੰਨਾ ਕਿਤੇ ਆਕੀ ਹੋਏ ਵਾ। ਕਾਹਤੇ ਨਹੀਂ ਪੁਲਿਸ ਉਹਨਾਂ ਨੂੰ ਪੁੱਛਦੀ, ਕਾਹਤੇ ਨਹੀਂ ਪੁੱਛਦੀ? ਵਜ੍ਹਾ ਤਾਂ ਦੱਸੇ ਵੀ ਪੁਲਿਸ ਕਾਹਤੇ ਨਹੀਂ ਪੁੱਛਦੀ। ਡੀਸੀ ਕੋਲ ਵੀ ਜਾਏ ਆ, ਸਾਰੇ ਕੋ ਜਾਏ ਆ, ਇਹਦੇ ਕੋ ਆਪਣੇ ਜਿਹੜੀ ਪੰਜਾਬ ਦੀ ਪ੍ਰਧਾਨ ਬਣਾਈ ਆ ਜੀ, ਇਹਦੇ ਕੋ ਵੀ ਜਾਏ ਆ, ਹੋਰ ਐਨੇ ਐਨ ਆਰ ਆਈ ਹੋਰ ਦਫ਼ਤਰ ਆ, ਤੁਹਾਨੂੰ ਦੱਸਿਆ ਮੋਹਾਲੀ ਵੀ ਜਾਏ ਆ, ਸੁਣਾਈ ਹੁੰਦੀ ਨਹੀਂ ਕੋਈ ਵੀ। ਹੁਣ ਕੋਈ ਸੁਣਾਈ ਨਹੀਂ ਹੁੰਦੀ, ਸਾਰੇ ਪਾਸੇ ਜਾਏ ਆ ਜੀ, ਕੋਈ ਸੁਣਾਈ ਨਹੀਂ ਹੁੰਦੀ। ਇਹ ਸਭ ਫੋਕੀਆਂ ਗੱਲਾਂ ਆ। ਭਗਵੰਤ ਮਾਨ ਜੀ ਆ ਜਾਵੇ, ਚਾਹੇ ਧਾਰੀਵਾਲ ਕਹੀ ਜਾਵੇ, ਮੇਰੇ ਨਾਲ ਤਾਂ ਧਾਰੀਵਾਲ ਦੀ ਦੋ ਵਾਰਾ ਗੱਲ ਹੋ ਚੁੱਕੀ ਆ, ਮੈਨੂੰ ਦੱਸੇ ਕਿਹੜਾ ਇਨਸਾਫ ਦਵਾਇਆ। ਹੁਣ ਤਾਂ ਅੰਮ੍ਰਿਤਸਰ ਤੋਂ ਖੜਾ ਵੋਟਾਂ ਮੰਗਦਾ ਵੀ ਮੈਂ ਮੈਨੂੰ ਵੋਟਾਂ ਪਾ ਦਿਓ। ਝੂਠ ਨਾਲ ਜਿੰਨਾ ਮਰਜ਼ੀ ਬੋਲੀ ਜਾਓ, ਝੂਠ ਬੋਲਣ ਨਾਲ ਜਿਹੜਾ ਮਰਜ਼ੀ ਵੋਟਾਂ ਲੈ ਲਓ, ਕਿਉਂਕਿ ਦੁਨੀਆ ਸਾਡੀ ਮਗਰ ਲੱਗਦੀ ਆ ਝੂਠ ਦੇ। ਸੱਚ ਨੂੰ ਕੋਈ ਨਹੀਂ ਪੁੱਛਦਾ, ਕੋਈ ਨਹੀਂ ਸੁਣਦਾ ਜੀ। ਇੱਥੇ ਸਭ ਬਦਮਾਸ਼ਾਂ ਨੂੰ ਸੁਣਦੇ ਆ, ਸਭ ਬਦਮਾਸ਼ਾਂ ਦੀਆਂ ਆ ਇੱਥੇ ਦੀ ਗੱਲਾਂ।
ਤੇ ਦੂਜੇ ਪਾਸੇ ਜਿੱਥੇ ਜਿੱਥੇ ਜਾਂਦੇ ਨੇ ਕਹਿੰਦੇ ਨੇ ਰਿਸ਼ਵਤ ਦੇ ਕੇ ਵੀ ਸਾਡੇ ਕੰਮ ਨੇ ਉਰੇ। ਮਾਨ ਸਾਹਿਬ ਨੂੰ ਇੱਕ ਗੱਲ ਇਹਨਾਂ ਨੇ ਕਹੀ ਹੈ ਕਿ ਤੁਸੀਂ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਵੇਲੇ, ਜਾਂ ਹੁਣ ਚੌਵੀ ਦੀ ਸਰਕਾਰ ਆ ਰਹੀ ਬਣ ਰਹੀ ਆ, ਇਲੈਕਸ਼ਨ ਹੋ ਰਹੇ ਨੇ, ਸਰਕਾਰ ਬਣਨੀ ਚੌਵੀ ਦੇ ਵਿੱਚ, ਐਮਪੀ ਤੇ ਚੁਣਨੇ ਨੇ, ਤੇ ਉੱਥੇ ਵੀ ਜਿਹੜੇ ਮੁੱਦੇ ਬਹੁਤ ਸਾਰੇ ਜਿਹੜੇ ਖੜੇ ਹੁੰਦੇ ਨੇ, ਸਵਾਲ ਖੜਾ ਹੁੰਦਾ ਹੈ ਕਿ ਇਨਸਾਫ ਕਿਉਂ ਨਹੀਂ ਮਿਲ ਰਿਹਾ, ਕਿਉਂ ਇਹ ਐਨ ਆਰ ਆਈ ਧੱਕੇ ਖਾ ਰਿਹਾ ਹੈ। ਇਸ ਚੀਜ਼ ਦਾ ਸਵਾਲ ਜਿਹੜਾ ਆ, ਇਹ ਐਨ ਆਰ ਆਈ ਜਿਹੜਾ ਬਹੁਤ ਦਰਦ ਭਰੀ ਆਪਣੀ ਦਾਸਤਾਨ ਦੱਸ ਕੇ ਇਹਨੇ ਇਨਸਾਫ ਦੀ ਫਿਰ ਗੁਹਾਰ ਕੀਤੀ ਹੈ ਕਿ ਇਨਸਾਫ ਮਿਲੇ।